ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla, ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਵਾਈ ਵਿਸਵਸਵਤ ਵੈਂਕਟ ਜੀ। ਵੈਂਕਟ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। Thank you so much. So punjab ਦੇ ਜਿਹੜੇ ਨਤੀਜੇ ਆਏ ਨੇ ਅੱਜ, ਉਹ ਬਹੁਤ ਦਿਲਚਸਪ ਨਤੀਜੇ ਨੇ ਔਰ ਜਿਵੇਂ ਗੱਲਾਂ ਹੋ ਰਹੀਆਂ ਸੀ ਕਿ ਐਗਜ਼ਿਟ ਪੋਲ ਪੂਰੇ ਦੇਸ਼ ਦੇ ਵਿੱਚ ਗਲਤ ਸਾਬਤ ਹੋਣਗੇ, ਠੀਕ ਉਸੇ ਤਰ੍ਹਾਂ ਐਗਜ਼ਿਟ ਪੋਲ ਗਲਤ ਸਾਬਤ ਹੋਏ ਨੇ। ਪੰਜਾਬ ਲਈ ਵੀ ਜਿਹੜੇ ਐਗਜ਼ਿਟ ਪੋਲ ਨੇ, ਉਹ ਲਗਭਗ ਗਲਤ ਸਾਬਤ ਹੋਏ ਨੇ। bjp ਨੂੰ ਜ਼ੀਰੋ ਤੋਂ ਦੋ ਤੋਂ ਚਾਰ ਸੀਟਾਂ ਦਿੱਤੀਆਂ ਜਾ ਰਹੀਆਂ ਸੀ, bjp ਇੱਕ ਵੀ ਸੀਟ ਪੰਜਾਬ 'ਚ ਨਹੀਂ ਜਿੱਤ ਸਕੀ। bjp ਦਾ ਕਾਂਗਰਸੀਕਰਨ ਵੀ ਕੀਤਾ ਗਿਆ, ਪਰ ਫਿਰ ਵੀ bjp ਖਾਤਾ ਨਹੀਂ ਖੋਲ ਸਕੀ। aam aadmi party ਦੂਜੇ ਨੰਬਰ ਦੀ ਪਾਰਟੀ ਪੰਜਾਬ 'ਚ ਬਣੀ ਹੈ। ਸਭ ਤੋਂ ਵੱਡੀ ਪਾਰਟੀ ਲੋਕ ਸਭਾ ਚੋਣਾਂ 'ਚ ਬਣ ਗਈ ਹੈ congress, ਸੱਤ ਸੀਟਾਂ। aam aadmi party ਤਿੰਨ ਸੀਟਾਂ ਤੇ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਸਿਰਫ ਬਠਿੰਡਾ ਸੀਟ ਆਪਣੀ ਬਚਾ ਸਕਿਆ ਹੈ ਤੇ ਵੱਡਾ ਉਲਟ ਫੇਰ ਪੰਜਾਬ ਦੀ ਸਿਆਸਤ ਦਾ। ਜਿਵੇਂ ਦੋ ਹਜ਼ਾਰ ਚੌਦਾਂ 'ਚ ਬਦਲਾਅ ਹੋਇਆ, ਚਾਰ ਸੀਟਾਂ aam aadmi party ਜਿੱਤੀ, ਇੱਕ ਵਾਰ ਫੇਰ ਪੰਜਾਬ ਦੀ ਪੰਥਕ ਸਿਆਸਤ ਦੇ ਵਿੱਚ ਬਦਲਾਅ। ਅਕਾਲੀ ਦਲ ਪੰਥਕ ਪਾਰਟੀ ਇੱਕ ਸੀਟ, ਪਰ ਆਜ਼ਾਦ ਕੱਟੜਪੰਥੀ ਸੋਚ ਦੇ ਜਿਹੜੇ ਆਗੂ ਨੇ ਉਹ ਦੋ ਸੀਟਾਂ, ਸਰਬਜੀਤ ਸਿੰਘ ਫਰੀਦਕੋਟ ਤੋਂ ਔਰ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਬੈਠੇ ਬੈਠੇ ਜਿੱਤੇ ਖਡੂਰ ਸਾਹਿਬ ਤੋਂ। ਸੋ ਇਹ ਬਹੁਤ ਵੱਡਾ ਪੰਜਾਬ ਦੀ ਸਿਆਸਤ ਦੇ ਵਿੱਚ ਬਦਲਾਅ ਹੈ ਔਰ ਵੈਂਕਟ ਜੀ ਨਾਲ ਗੱਲ ਕਰਾਂਗੇ ਕਿ ਕਿਹੜੇ-ਕਿਹੜੇ ਫੈਕਟਰ ਰਹੇ, ਪੰਜਾਬ 'ਚ congress ਸਭ ਤੋਂ ਵੱਡੀ ਪਾਰਟੀ ਕਿਉਂ ਬਣੀ, congress ਨੇ ਕੀ ਕੀਤਾ, aam aadmi party ਤਿੰਨ ਸੀਟਾਂ ਤੱਕ ਕਿਉਂ ਰਹੀ ਔਰ ਅਕਾਲੀ ਦਲ ਚੌਥੇ ਨੰਬਰ ਦੀ ਪਾਰਟੀ ਕਿਉਂ ਬਣਿਆ ਔਰ bjp ਤੀਜੇ ਨੰਬਰ ਦੀ ਪਾਰਟੀ ਪੰਜਾਬ 'ਚ ਕਿਵੇਂ ਬਣ ਗਈ। ਸੋ ਹੁਣ ਪੰਜਾਬ 'ਚ ਅਗਰ ਅਸੀਂ ਵੋਟ ਸ਼ੇਅਰ ਦੀ ਗੱਲ ਕਰੀਏ ਤੇ aam aadmi party, congress, ਸੱਤਾਧਾਰੀ ਆਪ, congress ਪੰਜਾਬ 'ਚ ਵਿਰੋਧੀ ਧਿਰ ਔਰ ਲੋਕ ਸਭਾ 'ਚ ਵੱਡੀ ਪਾਰਟੀ congress, ਉਹਦੇ ਨਾਲ aam aadmi party ਦੋ ਨੰਬਰ ਔਰ bjp ਤਿੰਨ ਨੰਬਰ ਦੀ ਪਾਰਟੀ ਪੰਜਾਬ ਦੇ ਵਿੱਚ। ਇਹ ਬਹੁਤ ਵੱਡਾ ਬਦਲਾਅ, ਅਕਾਲੀ ਦਲ ਤੋਂ ਵੀ ਉੱਪਰ ਨਿਕਲ ਗਈ ਪੰਜਾਬ 'ਚ ਭਾਰਤੀ ਜਨਤਾ ਪਾਰਟੀ। ਜਿੱਤੀ ਭਾਵੇਂ ਕੋਈ ਸੀਟ ਨਹੀਂ, ਪਰ ਤੀਜੇ ਨੰਬਰ ਤੇ bjp ਆ ਗਈ। ਸੋ ਹੁਣ ਸਤਾਈ ਦਾ ਜਿਹੜਾ ਮੁਕਾਬਲਾ ਹੈ, ਉਹ ਤਾਂ ਦਿਲਚਸਪ ਹੈ ਹੀ ਹੈ। ਜਿਹੜੀਆਂ ਪੰਜਾਬ 'ਚ ਪੰਜ ਜ਼ਿਮਨੀ ਚੋਣਾਂ ਹੋਣੀਆਂ ਨੇ, ਕਿਉਂਕਿ ਮੰਤਰੀ ਚਾਰ ਹਾਰੇ ਨੇ, aam aadmi party ਦੇ ਚਾਰ ਮੰਤਰੀ ਹਾਰੇ ਨੇ। ਸੋ ਜਿਹੜੇ ਲੋਕ ਜਿੱਤੇ ਨੇ, ਸੁਖਜਿੰਦਰ ਰੰਧਾਵਾ ਡੇਰਾ ਬਾਬਾ ਨਾਨਕ ਦੇ ਐਮਐਲਏ ਜਿੱਤ ਗਏ, ਉੱਥੇ ਜ਼ਿਮਨੀ ਚੋਣ ਹੋਏਗੀ। ਰਾਜਾ ਵੜਿੰਗ ਗਿੱਦੜਬਾਹਾ ਵਾਲੇ ਲੁਧਿਆਣੇ ਤੋਂ ਜਿੱਤ ਗਏ, ਗਿੱਦੜਬਾਹਾ 'ਚ ਜ਼ਿਮਨੀ ਚੋਣ ਹੋਏਗੀ। ਮੀਤ ਹੇਅਰ ਮੰਤਰੀ ਜਿੱਤ ਗਏ ਆਪ ਵਾਲੇ, ਬਰਨਾਲੇ 'ਚ ਜ਼ਿਮਨੀ ਚੋਣ ਹੋਏਗੀ। ਔਰ ਇਹਦੇ ਨਾਲ ਨਾਲ ਅ, ਦੋ ਸੀਟਾਂ ਹੋਰ ਨੇ ਜਿੱਥੇ ਸਾਡੇ ਸਿਟਿੰਗ ਐਮਐਲਏ ਨੇ ਜਿਹੜੇ ਉਹਨਾਂ ਨੇ ਜਿੱਤ ਹਾਸਲ ਕੀਤੀ ਹੈ। ਸੋ ਉਹਨਾਂ ਦੇ ਨਾਮ ਵੀ ਮੈਂ ਜ਼ਰੂਰ ਸਾਂਝੇ ਕਰਨੇ ਚਾਹੂੰਗਾ। ਔਰ congress ਛੱਡ ਕੇ congress ਦੇ ਵਿਰੋਧੀ ਧਿਰ ਦੇ ਡਿਪਟੀ ਲੀਡਰ ਵਿਧਾਨ ਸਭਾ ਦੇ ਚੱਬੇਵਾਲ, ਡਾਕਟਰ ਚੱਬੇਵਾਲ ਆਪ 'ਚ ਚਲੇ ਗਏ ਸੀ, ਹੁਸ਼ਿਆਰਪੁਰ ਤੋਂ ਜਿੱਤ ਗਏ। ਸੋ ਉਹਨਾਂ ਨੇ ਆਪਣਾ ਅਸਤੀਫਾ ਦਿੱਤਾ ਸੀ ਵਿਧਾਇਕੀ ਦੀ ਸੀਟ ਤੋਂ, ਸੋ ਉਹ ਸੀਟ ਖਾਲੀ ਹੈ, ਉੱਥੇ ਚੋਣ ਹੋਣੀ ਹੈ। ਔਰ ਸ਼ੀਤਲ ਅੰਗੁਰਾਲ ਦਾ ਅਸਤੀਫਾ ਮਨਜ਼ੂਰ ਹੋ ਗਿਆ। ਸੋ ਪੰਜ ਜ਼ਿਮਨੀ ਚੋਣਾਂ ਪੰਜਾਬ 'ਚ ਹੁਣ ਹੋਣਗੀਆਂ। ਸੋ ਇੱਕ ਨਵਾਂ ਸ਼ਕਤੀ ਪ੍ਰੀਖਣ ਪੰਜ ਸੀਟਾਂ ਤੇ ਵੀ ਹੋਣਾ। ਸੋ ਇੱਕ ਇੱਕ ਕਰਕੇ ਗੱਲ ਅੱਗੇ ਵਧਾਉਂਦੇ ਹਾਂ। ਵੈਂਕਟ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੂੰਗਾ ਕਿ ਪੰਜਾਬ 'ਚ ਕੀ ਕਿਸਾਨ ਵੋਟਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਕਰਾਰਾ ਸਬਕ ਦਿੱਤਾ? ਭਾਰਤੀ ਜਨਤਾ ਪਾਰਟੀ ਜਿਹੜੀ ਜਿੱਤ ਦੀ ਆਸ ਰੱਖਦੀ ਸੀ, ਕੀ ਕਿਸਾਨ ਵੋਟ ਵੋਟਾਂ ਨੇ ਹੀ congress ਪਾਰਟੀ ਦਾ ਸਮਰਥਨ ਦਿੱਤਾ ਸਭ ਤੋਂ ਵੱਧ? bjp 'ਚ bjp ਸੱਤਾ 'ਚ ਸੀ, ਕਿਸਾਨਾਂ ਦੀ ਲੜਾਈ। ਪੰਜਾਬ 'ਚ aam aadmi ਪਾਰਟੀ ਸੱਤਾ 'ਚ ਸੀ, ਕਿਤੇ ਨਾ ਕਿਤੇ ਸੱਤਾ ਧਿਰ ਨਾਲ ਐਂਟੀ ਇਨਕੰਬੈਂਸੀ, ਔਰ congress ਨੇ ਇਹ ਕਹਿਤਾ ਵੀ ਅਸੀਂ ਐਮਐਸਪੀ ਦਾ ਕਾਨੂੰਨ ਗਰੰਟੀ ਦਿੰਦੇ ਹਾਂ, ਮਹਿਲਾਵਾਂ ਦੇ ਖਾਤੇ 'ਚ ਇੱਕ ਲੱਖ। ਕਿ ਕਿਸਾਨ ਵੋਟਰ ਪੰਜਾਬ ਦਾ, ਹਾਲਾਂਕਿ ਯੂਪੀ ਦਾ ਔਰ ਹਰਿਆਣੇ ਦਾ ਕਿਸਾਨ ਵੋਟਰ ਵੀ bjp ਦੇ ਖਿਲਾਫ ਭੁਗਤਿਆ, ਕਿਉਂਕਿ ਯੂਪੀ 'ਚ ਵੀ bjp ਦੀ ਬਹੁਤ ਵੱਡੀ ਹਾਰ ਹੈ ਇੱਕ ਤਰੀਕੇ ਨਾਲ, ਔਰ ਹਰਿਆਣੇ 'ਚ ਵੀ ਅਸੀਂ ਕਹਿ ਸਕਦੇ ਹਾਂ ਦਸ ਦੀਆਂ ਦਸ ਸੀਟਾਂ ਜਿੱਤਣ ਵਾਲੀ bjp ਹੁਣ ਕਾਫੀ ਘਾਟੇ 'ਚ ਹੈ। ਉੱਥੇ ਸਿਰਫ ਚਾਰ ਜਾਂ ਪੰਜ ਸੀਟਾਂ ਜਾਂ ਛੇ ਸੀਟਾਂ bjp ਜਿੱਤ ਸਕਦੀ ਹੈ, ਕਿਉਂਕਿ ਹਜੇ ਵੀ ਨਤੀਜੇ ਆਉਣੇ ਨੇ। ਸੋ ਪੰਜਾਬ 'ਚ ਕਿਸਾਨ ਸਭ ਤੋਂ ਵੱਡਾ ਫੈਕਟਰ ਰਹੇ congress ਦੀ ਜਿੱਤ ਦਾ, ਵੈਂਕਟ ਸਾਹਿਬ, ਔਰ ਜਿਹੜਾ ਵਾਅਦਾ congress ਨੇ ਕੀਤਾ ਸੀ ਕਿ ਲੱਖ ਰੁਪਇਆ ਖਾਤਿਆਂ 'ਚ ਪਾਵਾਂਗੇ, ਕੀ ਇਹ ਜਾਦੂ ਚੱਲਿਆ ਪੰਜਾਬ 'ਚ?
ਦੇਖੋ, ਅੱਜ ਦੇ ਜਿਹੜੇ ਚੁਣਾਵ ਹੈਗੇ ਆ, ਚੁਣਾਵਾਂ ਦੇ ਜਿਹੜੇ ਨਤੀਜੇ ਆਏ ਆ, ਇਹ ਬਹੁਤ ਇੰਟਰਸਟਿੰਗ ਹੈ। ਮੈਂ ਸਿਰਫ ਥੋੜਾ ਟਾਈਮ ਲੈ ਕੇ, ਅੱਜ ਈਵੀਐਮ ਜਿੱਤ ਗਿਆ, ਈਵੀਐਮ ਦੇ ਉੱਤੇ ਕੋਈ ਸਵਾਲ ਨਹੀਂ ਆਇਆ, ਇਸ ਲਈ ਈਵੀਐਮ ਨੂੰ ਐਬਸੋਲੂਟ ਮੈਜੋਰਿਟੀ ਹੈ। ਅੱਜ ਸਾਰੀ ਈਵੀਐਮ ਮਸ਼ੀਨਾਂ ਦੇ ਉੱਤੇ ਸਾਰੇ ਦਾਗ ਧੁਲ ਗਏ। ਐਗਜ਼ਿਟ ਪੋਲਸ ਅੱਜ ਬਿਨਾਂ ਬਿਨਾਂ ਕਿਸੇ ਸੰਸ਼ੇ ਦੇ ਇਹ ਚੋਣ ਹਾਰ ਗਏ। ਸੋਸ਼ਲ ਮੀਡੀਆ ਜਿਹੜਾ ਹੈਗਾ, ਉਹਦੇ ਸੋਸ਼ਲ ਮੀਡੀਆ ਜਿਹੜਾ ਹੈਗਾ ਇਸ ਵਾਰ ਦੇ ਚੋਣ ਉਹ ਵੀ ਪੂਰੀ ਫੁੱਲ ਮੈਜੋਰਿਟੀ ਦੇ ਨਾਲ ਜਿੱਤ ਗਿਆ। ਤੁਸੀਂ ਦੇਖੋ ਕਿ ਬੜਾ ਇੰਟਰਸਟਿੰਗ ਹੈ ਜੇ ਇਸ ਚੁਣਾਵ ਦੇ ਤੁਸੀਂ ਨਤੀਜੇ ਦੇਖਦੇ ਹੋ ਰਾਸ਼ਟਰੀ ਸਤਰ ਤੇ ਤੇ ਪੰਜਾਬ ਦੇ ਸਤਰ। ਜੇ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਜਿੱਥੇ ਤੁਸੀਂ ਗੱਲ aam aadmi ਪਾਰਟੀ, congress, ਭਾਜਪਾ, ਸ਼੍ਰੋਮਣੀ ਅਕਾਲੀ ਦਲ ਕੋ ਲੋਕ ਸਭਾ ਨੂੰ ਪਹਿਲਾਂ ਵੀ ਜਿਹੜੀ ਸਾਡੀ ਡਿਬੇਟਸ ਹੁੰਦੀਆਂ ਰਹੀਆਂ ਕਿ ਪੰਜਾਬ ਦੀ ਲੋਕ ਸਭਾ, ਹਾਲਾਂਕਿ ਹੁਣ ਜੋ ਜੋ ਸਿਨੈਰੀਓ ਰਾਸ਼ਟਰੀ ਬਣਿਆ ਹੋਇਆ ਇਹਦੇ ਵਿੱਚ ਲੱਗ ਰਿਹਾ ਕਿ ਇੱਥੇ ਜਿੱਤੀਆਂ ਹੋਈਆਂ ਸੱਤ ਸੀਟਾਂ ਵੀ ਜਿਹੜੀਆਂ congress ਦੀਆਂ ਹੈਗੀਆਂ ਨੇ ਤੇ aam aadmi ਪਾਰਟੀ ਦੀ ਹੈਗੀਆਂ, ਉਹ ਕਿਤੇ ਬਹੁਤ ਵਡਮੁੱਲੀਆਂ ਹੋ ਗਈਆਂ। ਕਦੇ ਇਹ ਲੱਗਦਾ ਸੀਗਾ ਕਿ ਤੇਰਾਂ ਸੀਟਾਂ ਦੇ ਕਰਕੇ ਪੰਜਾਬ ਦੀ ਕੋਈ ਜ਼ਿਆਦਾ ਇੰਪੋਰਟੈਂਸ ਨਹੀਂ ਰਹਿੰਦੀ, ਉੱਤਰ ਪ੍ਰਦੇਸ਼ ਦੀ ਰਹਿੰਦੀ ਹੈ। ਉੱਤਰ ਪ੍ਰਦੇਸ਼ ਦੀ ਜਿਹੜੀ ਇੰਪੋਰਟੈਂਸ ਹੈ ਉਹ ਅੱਜ ਵੀ ਹੈਗੀ ਹੈ, ਕਿਉਂਕਿ ਉੱਤਰ ਪ੍ਰਦੇਸ਼ ਦੇ ਵਿੱਚ ਜਿਵੇਂ ਹੀ ਕੁਝ ਸੀਟਾਂ ਦਾ ਹੇਰਫੇਰ, ਹਿੱਲੀਆਂ ਸੀਟਾਂ, ਉਹਦੇ ਨਾਲ ਸਿੱਧਾ ਤੇ ਸਿੱਧਾ bjp ਜਿਹੜੀ ਹੈਗੀ ਹੈ, ਆਪਣੀ ਮੈਜੋਰਿਟੀ ਜਿਹੜੀ ਉਹਨਾਂ ਨੇ ਐਸਟੈਬਲਿਸ਼ ਕਰਨੀ ਸੀਗੀ, ਉਸ ਤੋਂ ਗਿਰ ਗਈ। ਜੇ ਤੁਸੀਂ ਦੇਖੋ ਕੱਲੀ ਯੂਪੀ ਦੇ ਵਿੱਚ ਜੇ ਪਰਫਾਰਮੈਂਸ ਉਹਨਾਂ ਦੇ ਹਿਸਾਬ ਨਾਲ ਹੁੰਦੀ ਜਿਵੇਂ ਸੋਚ ਰਹੇ ਸੀਗੇ, ਤੇ bjp ਕੰਫਰਟੇਬਲੀ ਮੈਜੋਰਿਟੀ ਆਪਣੇ ਲੈਵਲ ਤੇ ਲੈ ਜਾਂਦੀ। ਹੁਣ ਜੇ ਅਸੀਂ ਅ, ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਜਿੱਥੇ ਦੋ ਹਜ਼ਾਰ ਉੱਨੀ ਦੀ ਜੇ ਗੱਲ ਕਰੀਏ ਤੇ congress ਦੇ ਕੋਲ ਅੱਠ ਸੀਟਾਂ ਸੀਗੀਆਂ ਤੇ congress congress ਜਿਹੜੀ ਹੈ ਉਹ ਸੱਤ ਸੀਟਾਂ ਤੇ ਆ ਗਈ ਹੈ। ਦੋ ਹਜ਼ਾਰ ਉੱਨੀ ਦੇ ਵਿੱਚ congress ਦਾ, ਮੈਂ ਵੋਟ ਪ੍ਰਤੀਸ਼ਤ ਇਸ ਲਈ ਕਹਿ ਰਿਹਾ ਕਿ ਵੋਟ ਪ੍ਰਤੀਸ਼ਤ ਬਹੁਤ ਇੰਪੋਰਟੈਂਟ ਹੈ, ਜਿੱਥੇ ਤੁਸੀਂ ਜ਼ਿਮਨੀ ਚੋਣਾਂ ਦੀ ਗੱਲ ਕੀਤੀ ਆਉਣ ਵਾਲੀ, ਜਿੱਥੇ ਤੁਸੀਂ ਅ, ਦੋ ਹਜ਼ਾਰ ਸਤਾਈ ਦੀ ਆਉਣ ਵਾਲੀ ਵਿਧਾਨ ਸਭਾ ਦੀ ਗੱਲ ਵੀ ਕਰ ਰਹੇ ਹੋ। ਜਿੱਥੇ congress ਦੇ ਕੋਲ ਦੋ ਹਜ਼ਾਰ ਉੱਨੀ ਦੇ ਵਿੱਚ ਚਾਲੀ ਦਸ਼ਮਲਵ ਬਾਰਾਂ ਪ੍ਰਤੀਸ਼ਤ ਵੋਟਾਂ ਸੀਗੀਆਂ, ਇਸ ਵਾਰ congress ਉਹ ਤੋਂ ਘਟ ਕੇ ਛੱਬੀ ਦਸ਼ਮਲਵ ਬੱਤੀ ਪ੍ਰਤੀਸ਼ਤ ਵੋਟ ਰਹਿ ਗਈ ਹੈ। ਤੇ ਜੇ ਅਸੀਂ aam aadmi ਪਾਰਟੀ ਦੀ ਵੀ ਗੱਲ ਕਰੀਏ, aam aadmi ਪਾਰਟੀ ਜਿਹਦੇ ਕੋਲ ਦੋ ਹਜ਼ਾਰ ਉੱਨੀ ਦੇ ਵਿੱਚ ਸਿਰਫ ਸੱਤ ਪੁਆਇੰਟ ਅਠੱਤੀ ਪਰਸੈਂਟ ਵੋਟ ਸੀਗਾ, ਉਹ ਜੇ ਅਸੀਂ ਲੋਕ ਸਭਾ ਦੇ ਹਿਸਾਬ ਨਾਲ ਦੇਖੀਏ ਤੇ aam aadmi ਪਾਰਟੀ ਵੱਧ ਕੇ ਛੱਬੀ ਦਸ਼ਮਲਵ ਨੌਂ ਪ੍ਰਤੀਸ਼ਤ ਆ ਗਈ ਹੈ। ਲੇਕਿਨ ਇਹਦੇ ਵਿੱਚ ਸਿਰਫ ਫਰਕ ਹੈ, bjp ਜਿਹੜੀ ਨੌਂ ਨੌਂ ਪੁਆਇੰਟ ਤਰੇਹਠ ਪਰਸੈਂਟ, ਜੇ ਤੁਸੀਂ ਰਾਊਂਡ ਦਸ ਲਗਾ ਕੇ ਚੱਲਦੇ ਹੋ ਤੇ bjp ਨੂੰ ਮੇਜਰ ਗੇਨ ਹੋਇਆ ਵੋਟ ਸ਼ੇਅਰ ਦਾ, ਅੱਠ ਅਠਾਰਾਂ ਦਸ਼ਮਲਵ ਪੰਜ ਪਰਸੈਂਟ ਵੋਟ ਹੋ ਗਈ ਹੈ। ਸ਼ਿਰੋਮਣੀ ਅਕਾਲੀ ਦਲ ਸਤਾਈ, ਮਤਲਬ ਨੀਅਰਲੀ ਅਠਾਈ ਪਰਸੈਂਟ ਹੀ ਸੀਗਾ, ਸਤਾਈ ਦਸ਼ਮਲਵ ਛੱਤੀ ਪ੍ਰਤੀਸ਼ਤ ਇਹਨਾਂ ਨੇ ਵੋਟ ਲਿੱਤਾ ਸੀਗਾ ਦੋ ਹਜ਼ਾਰ ਉੱਨੀ ਦੇ ਵਿੱਚ। ਜੇ ਮੈਂ ਦੋ ਹਜ਼ਾਰ ਉੱਨੀ ਲੋਕ ਸਭਾ ਦੇ ਨਾਲ ਅ, ਇਹਨੂੰ ਕੰਪੇਅਰ ਕਰ ਰਿਹਾ ਤੇ ਅਕਾਲੀ ਦਲ ਇਹ ਤੋਂ ਘਟ ਕੇ ਤੇਰਾਂ ਦਸ਼ਮਲਵ ਛਿਆਲੀ ਪਰਸੈਂਟ ਚਲ ਗਈ, ਆਲਮੋਸਟ ਹਾਫ ਚਲੀ ਗਈ ਹੈ। ਤੇ ਇਹ ਸਿਨੈਰੀਓ ਹੈਗਾ। ਜੇ ਅਸੀਂ ਪਾਰਟੀਆਂ ਦੀ ਪਰਫਾਰਮੈਂਸ ਦੇਖਦੇ ਹਾਂ ਕਿ ਗੇਨਰ ਕੌਣ ਹੈ, ਇਸ ਇਸ ਅ, ਜੇ ਪਰਸੈਂਟੇਜ ਦੀ ਗੱਲ ਕਰ ਰਹੇ ਹਾਂ, ਪਰਸੈਂਟੇਜ ਦੇ ਵਿੱਚ ਗੇਨਰਸ ਦੇ ਵਿੱਚ bjp ਵੀ ਗੇਨਰ ਹੈਗੀ ਹੈ, aam aadmi ਪਾਰਟੀ ਵੀ ਗੇਨਰ ਹੈ, ਜੇ ਅਸੀਂ ਲੋਕ ਸਭਾ ਦੇ ਨਾਲ ਕਰ ਰਹੇ ਹਾਂ। ਜੇ ਅਸੀਂ ਦੋ ਹਜ਼ਾਰ ਬਾਈ ਦੇ ਵਿਧਾਨ ਸਭਾ ਚੁਣਾਵਾਂ ਨੂੰ ਮੱਦੇਨਜ਼ਰ ਰੱਖਦੇ ਹਾਂ, ਉੱਥੇ ਫੇਰ ਫੇਰ badal ਜ਼ਿਆਦਾ ਹੈ, ਜਿੱਥੇ aam aadmi ਪਾਰਟੀ ਕਿਤੇ ਚਾਲੀ ਪ੍ਰਤੀਸ਼ਤ ਤੋਂ ਉੱਤੇ ਗਈ ਸੀਗੀ, ਬਾਨਵੇਂ ਸੀਟਾਂ ਲਈਆਂ ਸੀਗੀਆਂ aam aadmi ਪਾਰਟੀ ਨੇ, ਬਿਆਲੀ ਪਰਸੈਂਟ ਵੋਟ ਸੀਗੀ ਪ੍ਰੀਸਾਈਜ਼ਲੀ। aam aadmi ਪਾਰਟੀ ਦੀ ਹੁਣ ਵੋਟ ਸੋਲਾਂ ਪਰਸੈਂਟ ਉੱਤੋਂ ਘਟ ਗਈ ਹੈ। ਜੇ congress ਦੀ ਅਸੀਂ ਗੱਲ ਕਰਦੇ ਹਾਂ ਤੇ congress ਦੀ ਵੋਟ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਅਸੈਂਬਲੀ ਤੋਂ ਜੇ ਲੈਂਦੇ ਹਾਂ ਤੇ ਚਾਰ ਪੁਆਇੰਟ ਬੱਤੀ ਪਰਸੈਂਟ ਵੱਧ ਗਈ ਹੈ ਤੇ congress ਨੂੰ ਗੇਨ ਪਹਿਲੀ ਵਾਰ ਪੰਜਾਬ 'ਚ। ਤੁਸੀਂ ਦੇਖੋ, ਜੇ ਨੈਸ਼ਨਲੀ ਗੇਨ ਹੋ ਰਿਹਾ ਸੀ, ਕਹਿੰਦਾ ਪੰਜਾਬ ਹਮੇਸ਼ਾ ਅੱਡ ਵੋਟ ਕਰਦਾ ਹੈ, ਲੇਕਿਨ ਇਸ ਵਾਰ ਸ਼ਾਇਦ ਜੇ ਅਸੀਂ ਦੇਖੀਏ ਤੇ ਗੇਨ congress ਨੂੰ, congress ਦੇ ਲਈ ਘੱਟੋ ਘੱਟ ਰਾਸ਼ਟਰੀ ਸਤਰ ਦੇ ਨਾਲ ਚੱਲ ਰਿਹਾ ਹੈ। congress ਨੂੰ ਚਾਰ ਪੁਆਇੰਟ ਬੱਤੀ ਪਰਸੈਂਟ ਵੋਟ ਸ਼ੇਅਰ ਜਿਹੜਾ ਇਹਨਾਂ ਦਾ ਵਧਿਆ, ਉਹ ਐਡਵਾਂਟੇਜ ਮਿਲ ਰਿਹਾ ਹੈ। ਸ਼ਿਰੋਮਣੀ ਅਕਾਲੀ ਦਲ ਸ਼ਿਰੋਮਣੀ ਅਕਾਲੀ ਦਲ ਦਾ ਪੰਜ ਪੁਆਇੰਟ ਚੁਰੰਜਾ ਪਰਸੈਂਟ ਵੋਟ ਸ਼ੇਅਰ ਘਟਿਆ ਹੈ ਤੇ bjp ਦਾ ਜੇ ਵੋਟ ਸ਼ੇਅਰ ਅਸੀਂ ਕੰਪੇਅਰ ਕਰਦੇ ਹਾਂ ਤੇ ਨੌਂ ਪਰਸੈਂਟ ਵੱਧ ਗਿਆ। ਇਹ ਬੜੀ ਕਲੀਅਰ ਪਿਕਚਰ ਹੈਗੀ ਹੈ। ਜਿਹੜੀ ਗੱਲ ਅ, surinder ਜੀ ਤੁਸੀਂ ਕਹੀ, ਵੱਡਾ ਭਰਾ ਛੋਟਾ ਭਰਾ, ਜਿਹਦੇ ਪਿੱਛੇ ਸ਼ਿਰੋਮਣੀ ਅਕਾਲੀ ਦਲ ਤੇ bjp ਦਾ ਜਿਹੜਾ ਅਲਾਈਅੰਸ ਹੈਗਾ ਟੁੱਟਿਆ, ਜਿਹਦਾ ਮੇਨ ਰਿਜ਼ਲਟ 'ਚ ਤੁਹਾਨੂੰ ਅਸਰ ਵੀ ਇਸ ਵਾਰ ਨਜ਼ਰ ਆ ਰਿਹਾ ਹੈ। ਜੇ ਇਹ ਦੋਨੋਂ ਦਲ ਇਕੱਠੇ ਲੜੇ ਹੁੰਦੇ ਤੇ ਇਹਨਾਂ ਦਾ ਵੋਟ ਸ਼ੇਅਰ ਬੱਤੀ ਤੋਂ ਤੇਤੀ ਪਰਸੈਂਟ ਹੋਣਾ ਸੀਗਾ। ਜਿਹੜੀਆਂ ਜੇਤੂ ਹੁਣ ਪਾਰਟੀ ਤੁਹਾਨੂੰ ਨਜ਼ਰ ਆ ਰਹੀ ਹੈ, ਉਹ ਛੱਬੀ ਪਰਸੈਂਟ ਕੁਛ ਹੈ, ਲੇਕਿਨ ਉਹ ਮੈਂ ਕਹਿਣਾ ਨਹੀਂ ਚਾਹੁੰਦਾ। ਉਹ ਜਿਹੜੀ ਗੱਲ navjot Singh sidhu, ਤੁਹਾਡੇ ਪੋਲੀਟੀਕਲ ਗੁਰੂ, ਉਹ ਕਹਿ ਵੀ ਦਿੰਦੇ ਆ ਕਿ ਜੇ ਜਿਹੜੀ ਹੈਗੀ ਹੈ ਉਹ ਬੜੀ ਖਤਰਨਾਕ ਹੁੰਦੀ ਹੈ।
ਬਿਲਕੁਲ ਜੀ, ਅਗਰ ਅਗਰ ਅਕਾਲੀ ਦਲ ਔਰ bjp ਦਾ ਗੱਠਜੋੜ ਪੰਜਾਬ 'ਚ ਹੋਇਆ ਹੁੰਦਾ ਤੇ ਜੋ ਅੱਜ ਸਥਿਤੀਆਂ ਹੋਣੀਆਂ ਸੀ, ਘੱਟੋ ਘੱਟ ਦਸ ਸੀਟਾਂ ਅਕਾਲੀ bjp ਗੱਠਜੋੜ ਪੰਜਾਬ 'ਚੋਂ ਜਿੱਤ ਸਕਦਾ ਸੀ। ਹੁਣ ਮੈਂ ਇੱਕ ਹੋਰ ਵੀ ਗੱਲ ਦੇਖਦਾ, ਜਦੋਂ ਜਦੋਂ ਸਰਬਜੀਤ ਸਿੰਘ ਖੜੇ ਹੋਏ, ਅਮ੍ਰਿਤਪਾਲ ਸਿੰਘ ਮੈਦਾਨ 'ਚ ਆਏ, ਉਹਨਾਂ ਦਿਨਾਂ 'ਚ ਜਦੋਂ ਮੈਂ ਪ੍ਰੋਗਰਾਮ ਕਰਦਾ ਸੀ, ਮੈਂ ਉਹਨਾਂ ਦਿਨਾਂ 'ਚ ਗੱਲ ਕੀਤੀ ਵੈਂਕਟ ਜੀ ਕਿ ਅਗਰ ਅਕਾਲੀ ਦਲ ਸਮਰਥਨ ਕਰ ਦਿੰਦਾ ਅੰਮ੍ਰਿਤਪਾਲ ਸਿੰਘ ਦਾ ਔਰ ਸਰਬਜੀਤ ਸਿੰਘ ਦਾ, ਔਰ ਉਹਨਾਂ ਦੇ ਸਮਰਥਨ 'ਚ ਅਗਰ ਅਕਾਲੀ ਦਲ ਆਪਣੇ ਉਮੀਦਵਾਰ ਨਹੀਂ ਖੜੇ ਕਰਦਾ, ਤੇ ਉਹਦੇ ਨਾਲ ਇਹਨਾਂ ਦੋਨਾਂ ਸੀਟਾਂ ਤੇ ਦੇਖੋ ਸਰਬਜੀਤ ਸਿੰਘ ਔਰ ਅੰਮ੍ਰਿਤਪਾਲ ਤਾਂ ਜਿੱਤ ਹੀ ਗਏ, ਫਿਰ ਇਹਨਾਂ ਦੀ ਜਿੱਤ ਵੱਡੀ ਹੋ ਜਾਣੀ ਸੀ ਔਰ ਅਕਾਲੀ ਦਲ ਵੀ ਸਿਹਰਾ ਲੈ ਸਕਦਾ ਸੀ ਕਿ ਅਸੀਂ ਬੰਦੀ ਸਿੰਘਾਂ ਤੇ ਲੜਾਈ ਲੜੀ, ਅਸੀਂ ਐਨ ਐਸ ਏ ਜਿਹੜੀ ਪੰਜਾਬ ਦੇ ਨੌਜਵਾਨਾਂ ਤੇ ਲੜ ਲੱਗਦੀ ਹੈ, ਅਸੀਂ ਉਹਦੇ ਖਿਲਾਫ ਲੜਾਈ ਲੜੀ ਔਰ ਦੇਖੋ ਇਹ ਦੋਵੇਂ ਵੀ ਜਿੱਤੇ, ਔਰ ਉਹਦੇ ਨਾਲ ਅਕਾਲੀ ਦਲ ਨੂੰ ਵੀ ਬਾਕੀ ਦੀਆਂ ਗਿਆਰਾਂ ਸੀਟਾਂ ਤੇ ਫਾਇਦਾ ਹੋਣਾ ਸੀ। ਔਰ ਮੈਨੂੰ ਲੱਗਦਾ ਅਗਰ ਅਕਾਲੀ ਦਲ ਨੇ ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਦਾ ਸਮਰਥਨ ਕੀਤਾ ਹੁੰਦਾ ਇਹਨਾਂ ਚੋਣਾਂ 'ਚ ਔਰ ਆਪਣੇ ਉਮੀਦਵਾਰ ਨਾ ਖੜਾਏ ਹੁੰਦੇ, ਉਹਦੇ ਬਦਲੇ 'ਚ ਪੰਜਾਬ ਦੇ ਲੋਕਾਂ ਨੇ ਅਕਾਲੀ ਦਲ ਨੂੰ ਵੀ ਦੋ ਤਿੰਨ ਸੀਟਾਂ ਹੋਰ ਦੇ ਦੇਣੀਆਂ ਸੀ। ਸੋ ਅੱਜ ਅਕਾਲੀ ਦਲ ਸਿਰਫ ਬਠਿੰਡੇ ਜਿੱਤਿਆ, ਫਿਰ ਫਿਰੋਜ਼ਪੁਰ ਵੀ ਜਿੱਤ ਸਕਦਾ ਸੀ ਜਾਂ ਦੋ ਤਿੰਨ ਸੀਟਾਂ ਅਕਾਲੀ ਦਲ ਜਿੱਤ ਸਕਦਾ ਸੀ ਅਗਰ ਅਕਾਲੀ ਦਲ ਅਜਿਹਾ ਕਰਦਾ। ਹੁਣ ਮੈਂ ਕਹਿ ਕਿਉਂ ਰਿਹਾ? ਇਸ ਕਰਕੇ ਕਹਿ ਰਿਹਾ ਕਿ ਜਦੋਂ ਸੰਗਰੂਰ ਦੀ ਜ਼ਿਮਨੀ ਚੋਣ ਸੀ sidhu ਮੂਸੇਵਾਲੇ ਦੇ ਮਰਡਰ ਤੋਂ ਬਾਅਦ, ਸੁਖਬੀਰ badal Simranjeet Singh ਮਾਨ ਨੂੰ ਮਿਲਣ ਜਾਂਦੇ ਨੇ ਔਰ ਸਿਮਰਨਜੀਤ ਸਿੰਘ ਮਾਨ ਨੂੰ ਬੇਨਤੀ ਕਰਦੇ ਨੇ ਕਿ ਅਸੀਂ ਬੰਦੀ ਸਿੰਘਾਂ ਦੇ ਸੰਘਰਸ਼ ਨੂੰ ਤਕੜਾ ਕਰਨ ਲਈ ਬੀਬੀ ਰਾਜੋਆਣਾ ਨੂੰ ਟਿਕਟ ਦੇਣੀ ਹੈ, ਤੁਸੀਂ ਸਮਰਥਨ ਕਰੋ। ਪਰ ਸਿਮਰਨਜੀਤ ਸਿੰਘ ਮਾਨ ਉਸ ਵੇਲੇ ਖੁਦ ਚੋਣ ਲੜ ਰਹੇ ਸੀ, ਉਹਨਾਂ ਨੇ ਕਿਸੇ ਤਰ੍ਹਾਂ ਦੀ ਹਾਮੀ ਨਹੀਂ ਭਰੀ ਔਰ ਉਹ ਸੀਟ ਸਿਮਰਨਜੀਤ ਸਿੰਘ ਮਾਨ ਜਿੱਤੇ ਵੀ। ਪਰ ਇਸ ਵਾਰ ਅਗਰ ਅਕਾਲੀ ਦਲ ਦੁਬਾਰਾ ਉਸ ਤਰ੍ਹਾਂ ਦਾ ਸਿਆਸੀ ਫੈਸਲਾ ਕਰਦਾ ਤੇ ਉਹ ਅਕਾਲੀ ਦਲ ਦੇ ਲਈ ਜ਼ਿਆਦਾ ਚੰਗਾ ਹੋਣਾ ਸੀ, ਕਿਉਂਕਿ ਹੁਣ ਅਕਾਲੀ ਦਲ ਪੰਥਕ ਪਾਰਟੀ ਸਿਰਫ ਇੱਕ ਸੀਟ ਤੇ ਜਿੱਤੀ ਹੈ ਤੇ ਅੰਮ੍ਰਿਤਪਾਲ ਔਰ ਸਰਬਜੀਤ ਸਿੰਘ ਦੋਵੇਂ ਆਪਣੀ ਆਪਣੀ ਸੀਟ ਜਿੱਤ ਚੁੱਕੇ ਨੇ ਔਰ ਅੰਮ੍ਰਿਤਪਾਲ ਜੇਲ੍ਹ ਦੇ ਵਿੱਚੋਂ ਚੋਣ ਜਿੱਤ ਕੇ ਉਸ ਪੰਥਕ ਸੀਟ ਤੇ ਇੱਕ ਨਵੇਂ ਹੀਰੋ ਵਜੋਂ ਉੱਭਰ ਕੇ ਪੰਜਾਬ ਦੀ ਸਿਆਸਤ 'ਚ ਆਇਆ। ਸੋ ਆਉਂਦੇ ਸਮੇਂ 'ਚ ਪੰਜਾਬ ਦੀ ਸਿਆਸਤ ਹੋਰ ਦਿਲਚਸਪ ਹੋਏਗੀ। ਅ, ਅੰਮ੍ਰਿਤਪਾਲ ਸਿੰਘ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਜੇਲ੍ਹ 'ਚ ਨੇ, ਕਦੋਂ ਰਿਹਾਈ ਹੁੰਦੀ, ਕਿਵੇਂ ਰਿਹਾਈ ਹੁੰਦੀ ਹੈ, ਕੀ ਸਹੁੰ ਚੁੱਕਣ ਜਾਣ ਲਈ ਪਾਰਲੀਮੈਂਟ 'ਚ ਉਹਨਾਂ ਨੂੰ ਛੁੱਟੀ ਮਿਲੂਗੀ, ਉਹ ਹੁਣ ਪਾਰਲੀਮੈਂਟ 'ਚ ਜਾਣਗੇ, ਉਹ ਵੀ ਭਾਰਤ ਦੇ ਸੰਵਿਧਾਨ ਦੀ ਸਹੁੰ ਚੱਕਣਗੇ। ਹਾਲਾਂਕਿ ਉਹਨਾਂ ਨੇ ਜੇਲ੍ਹ 'ਚ ਵੀ ਭਾਰਤ ਦੇ ਸੰਵਿਧਾਨ ਦੀ ਸਹੁੰ ਚੱਕੀ ਹੈ ਜਦੋਂ ਉਹਨਾਂ ਨੇ ਚੋਣ ਲੜਨੀ ਸੀ। ਸੋ ਬੜੇ ਦਿਲਚਸਪ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜੇ ਮੋੜ ਨੇ ਅਗਲੇ, ਉਹ ਸਾਨੂੰ ਨਜ਼ਰ ਆਉਣਗੇ। ਪਰ ਮੈਂ ਜੇ ਮੂਲ ਰੂਪ 'ਚ ਦੇਖਾਂ ਅ, ਵੈਂਕਟ ਜੀ, ਅਕਾਲੀ ਦਲ ਦਾ ਵੋਟ ਸ਼ੇਅਰ ਸਭ ਤੋਂ ਘਟਿਆ, bjp ਤਿੰਨ ਨੰਬਰ ਤੇ ਪੰਜਾਬ 'ਚ ਆ ਗਈ, ਪਰ ਪਹਿਲੇ ਤੇ ਦੂਜੇ ਨੰਬਰ ਦੀ ਲੜਾਈ ਹੈ ਜਿਹੜੀ, ਸੱਤਾ aam aadmi ਪਾਰਟੀ ਕੋਲੇ ਹੈ, ਲੋਕ ਸਭਾ ਦੀਆਂ ਸੱਤ ਸੀਟਾਂ ਹੁਣ congress ਕੋਲੇ ਹੈ। ਇਹ ਬੜਾ ਦਿਲਚਸਪ ਕੋਣ ਪੰਜਾਬ ਦੀ ਸਿਆਸਤ ਦੇ ਵਿੱਚ ਬਣਿਆ। ਔਰ ਮੈਂ ਇੱਕ ਹੋਰ ਬੜੀ ਦਿਲਚਸਪ ਗੱਲ ਕਰਦਾ, ਜਦੋਂ ਦੋ ਹਜ਼ਾਰ ਦੋ 'ਚ captain amrinder Singh ਮੁੱਖ ਮੰਤਰੀ ਬਣੇ, ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ captain amrinder Singh ਮੁੱਖ ਮੰਤਰੀ ਬਣੇ ਔਰ captain amrinder ਨੇ ਮੁੱਖ ਮੰਤਰੀ ਬਣਦਿਆਂ ਹੀ ਕਰਪਸ਼ਨ ਦੇ ਖਿਲਾਫ ਵੱਡਾ ਹੱਲਾ ਬੋਲਿਆ। ਉਹਨਾਂ ਨੇ ਪ੍ਰਕਾਸ਼ ਸਿੰਘ badal ਨੂੰ ਵੀ ਜੇਲ੍ਹ ਭੇਜਿਆ ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ 'ਚ ਔਰ ਸੁਖਬੀਰ badal ਨੂੰ ਵੀ। ਔਰ ਜਿੱਥੋਂ ਤੱਕ ਮੇਰੀ ਯਾਦਾਸ਼ਤ ਹੈ, ਜੂਨ ਜੂਨ ਦੋ ਹਜ਼ਾਰ ਤਿੰਨ, ਜੂਨ ਜਾਂ ਜੁਲਾਈ ਦੋ ਹਜ਼ਾਰ ਤਿੰਨ ਦੇ ਵਿੱਚ ਪ੍ਰਕਾਸ਼ ਸਿੰਘ badal ਔਰ ਸੁਖਬੀਰ ਸਿੰਘ badal ਦੇ ਖਿਲਾਫ ਕੇਸ ਦਰਜ ਕੀਤਾ ਗਿਆ ਸੀ। ਉਦੋਂ ਇੱਕ ਮੈਂ ਕੌਮੀ ਚੈਨਲ 'ਚ ਕੰਮ ਕਰਦਾ ਸੀ ਵੈਂਕਟ ਜੀ, ਔਰ ਮੈਂ ਖੁਦ ਉਦੋਂ ਕਵਰੇਜ ਕਰਦਾ ਰਿਹਾ ਜਦੋਂ ਗ੍ਰਿਫਤਾਰੀਆਂ ਦੇ ਲਈ ਵਿਜੀਲੈਂਸ ਬਿਊਰੋ punjab ਦਾ ਛਾਪੇ ਮਾਰਦਾ ਸੀ। ਔਰ ਮੈਨੂੰ ਲੱਗਦਾ ਦਸੰਬਰ ਦੋ ਹਜ਼ਾਰ ਚਾਰ ਜਾਂ ਦਸੰਬਰ ਦੋ ਹਜ਼ਾਰ ਤਿੰਨ, ਦੋ ਹਜ਼ਾਰ ਤਿੰਨ ਜੂਨ ਜੁਲਾਈ 'ਚ ਕੇਸ ਦਰਜ ਹੋਇਆ। ਸੋ ਦਸੰਬਰ ਦੋ ਹਜ਼ਾਰ ਤਿੰਨ ਦੇ ਵਿੱਚ ਹੀ ਸੁਖਬੀਰ badal ਔਰ ਪ੍ਰਕਾਸ਼ ਸਿੰਘ badal ਜੇਲ੍ਹ 'ਚ ਜਾ ਚੁੱਕੇ ਸੀ ਪਟਿਆਲਾ। ਔਰ ਜਦੋਂ ਦੋ ਹਜ਼ਾਰ ਚਾਰ 'ਚ ਵੋਟਾਂ ਪੈਂਦੀਆਂ ਨੇ ਤੇ ਸ਼੍ਰੋਮਣੀ ਅਕਾਲੀ ਦਲ ਨੌ ਸੀਟਾਂ ਜਿੱਤਦਾ punjab 'ਚ, ਜਦੋਂ captain amrinder ਸੱਤਾ 'ਚ ਹੁੰਦਾ। captain amrinder ਦੀ ਸੱਤਾ, ਕਰਪਸ਼ਨ ਦੇ ਖਿਲਾਫ captain amrinder ਦਾ ਐਕਸ਼ਨ, ਬਹੁਤ ਸਾਰੇ ਅਕਾਲੀ ਲੀਡਰਾਂ ਦੇ ਪਰਚੇ ਦਰਜ ਕੀਤੇ ਗਏ ਤੇ ਅਕਾਲੀ ਦਲ ਜਿੱਤਦਾ ਨੌ ਸੀਟਾਂ, bjp ਦੋ, ਗਿਆਰਾਂ ਸੀਟਾਂ ਜਿੱਤਦੇ ਨੇ। ਹੁਣ ਭਗਵੰਤ ਮਾਨ ਨੇ ਬਹੁਤ ਕਰਪਸ਼ਨ ਦੇ ਖਿਲਾਫ ਐਕਸ਼ਨ ਲਿਆ, ਦਾਅਵੇ ਕੀਤੇ, ਕਈ ਲੀਡਰ congress ਦੇ ਅੰਦਰ ਭੇਜੇ ਤੇ ਭਗਵੰਤ ਮਾਨ ਵੀਹ ਸੌ ਬਾਈ ਚ ਮੁੱਖ ਮੰਤਰੀ ਬਣਦੇ ਨੇ। ਔਰ ਦੋ ਸਾਲ ਬਾਅਦ ਠੀਕ ਦੋ ਹਜ਼ਾਰ ਦੋ ਦੀ ਕਹਾਣੀ, ਭਗਵੰਤ ਮਾਨ ਐਕਸ਼ਨ ਦੇ ਖਿਲਾਫ ਲੜਾਈ ਲੜਦੇ ਨੇ ਤੇ ਹੁਣ ਜਦੋਂ ਨਤੀਜੇ ਆਉਂਦੇ ਨੇ ਤੇ congress ਸੱਤ ਸੀਟਾਂ ਜਿੱਤਦੀ ਹੈ। ਹੁਣ ਸਵਾਲ ਇਹ ਹੈ ਕਿ ਕੀ ਜਦੋਂ ਸਾਡੀਆਂ ਸਰਕਾਰਾਂ, ਭਾਵੇਂ captain amrinder ਜਾਂ ਭਗਵੰਤ ਮਾਨ, ਜਦੋਂ ਕਰਪਸ਼ਨ ਦੇ ਖਿਲਾਫ ਲੜਾਈ ਲੜਦੇ ਨੇ, ਕੀ ਇਹ ਲੜਾਈ ਨਿਰਪੱਖਤਾ ਵਾਲੀ ਨਹੀਂ ਹੁੰਦੀ? ਕੀ ਇਹ ਭਾਵ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਅਸੀਂ ਸਿਆਸੀ ਬਦਲਾ ਲੈ ਰਹੇ ਹਾਂ? ਇਹ ਇਹ ਸਾਰੇ ਫੈਕਟਰ ਨੇ ਜਿਹੜੇ ਲੋਕਾਂ ਤੇ ਪ੍ਰਭਾਵ ਪਾਉਂਦੇ ਨੇ, ਕਿਉਂਕਿ ਲੋਕ ਸਿਰਫ ਤੇ ਸਿਰਫ ਕਰਪਸ਼ਨ ਦੇ ਖਿਲਾਫ ਲੜਾਈ ਨਹੀਂ ਦੇਖਣਾ ਚਾਹੁੰਦੇ, ਲੋਕ ਇਹ ਵੀ ਦੇਖਣਾ ਚਾਹੁੰਦੇ ਨੇ ਕਿ ਕੀ ਸੱਚਮੁੱਚ ਕਰਪਸ਼ਨ ਖਤਮ ਹੋਈ। ਔਰ ਇਸ ਵਾਰ ਵੀ ਬਹੁਤ ਸਾਰੇ ਜਿਹੜੇ ਵਿਰੋਧੀ ਧਿਰ ਦੇ ਲੀਡਰ ਨੇ, ਉਹ ਲਗਾਤਾਰ ਭਗਵੰਤ ਮਾਨ ਦੀ ਸਰਕਾਰ ਨੂੰ ਨਿਸ਼ਾਨੇ 'ਚ ਲੈਂਦੇ ਰਹੇ ਨੇ। ਸੋ ਭਾਵੇਂ ਭਗਵੰਤ ਮਾਨ ਨੇ ਬਹੁਤ ਚੰਗੇ ਕੰਮ ਵੀ ਕੀਤੇ, ਮੁਫਤ ਬਿਜਲੀ ਦਿੱਤੀ, ਖੇਤਾਂ ਤੱਕ ਪਾਣੀ ਪਹੁੰਚਾਇਆ, ਨਹਿਰੀ ਪਾਣੀ ਪਹੁੰਚਾਇਆ, ਦਿਨ 'ਚ ਬਿਜਲੀ ਦਿੱਤੀ ਖੇਤਾਂ ਦੇ ਵਿੱਚ, ਨੌਕਰੀਆਂ ਵੀ ਤਰਤਾਲੀ ਹਜ਼ਾਰ, ਪਰ ਇਸ ਦੇ ਬਾਵਜੂਦ ਇੱਕ ਕਾਰਨ ਤੁਸੀਂ ਵੱਡਾ ਮੂਲ ਰੂਪ 'ਚ ਕਿਹੜਾ ਦੇਖਦੇ ਹੋ ਵੈਂਕਟ ਜੀ ਕਿ congress ਸੱਤ ਸੀਟਾਂ ਲੈ ਗਈ ਤੇ ਭਗਵੰਤ ਮਾਨ ਤਿੰਨ ਤੇ ਰਹਿ ਗਿਆ?
ਦੇਖੋ, ਮੈਂ ਇਹੀ ਗੱਲ ਦੇਖ ਰਿਹਾ ਸੀਗਾ, ਜਿੱਥੇ ਤੁਸੀਂ ਇੱਕ ਤਾਂ ਗੱਲ ਕੀਤੀ ਜਿਹੜੇ ਕੱਟੜਪੰਥੀ ਆਗੂ ਜਿਹੜੇ ਹੈਗੇ ਆ, ਇਹਨਾਂ ਦਾ ਜਿਹੜਾ ਵੋਟ ਪਰਸੈਂਟੇਜ ਦੇਖੀਏ ਤਾਂ ਇਹ ਵੀ ਬਹੁਤ ਇੰਟਰਸਟਿੰਗ ਹੈ। ਇਹ ਬਾਰਾਂ ਪੁਆਇੰਟ ਚਾਰ ਤਿੰਨ ਪਰਸੈਂਟ ਹੋ ਜਾਂਦਾ, ਥੋੜ੍ਹਾ ਬਹੁਤ ਘੱਟ ਵੱਧ ਵੀ ਸਕਦਾ, ਲੇਕਿਨ ਇਹ ਬੜਾ ਸਾਈਜ਼ੇਬਲ ਹੈ। ਇਹਦੇ ਨਾਲ ਇੱਕ ਚੀਜ਼ ਜਿਹੜੀ punjab ਪੋਲਿਟਿਕਸ ਦੇ ਵਿੱਚ ਸਿੱਧੇ ਸਿੱਧੇ ਤੌਰ ਤੇ ਆਉਂਦੀ ਹੈ ਕਿ ਹਜੇ ਵੀ ਕਿਤੇ ਪੰਜਾਬੀਆਂ ਨੂੰ ਗੁੱਸਾ ਭਾਵੇਂ ਉਹ ਚੁਰਾਸੀ ਦਾ ਹੈਗਾ, ਹਰਮੰਦਰ ਸਾਹਿਬ ਤੇ ਅਟੈਕ ਦਾ ਹੈਗਾ, ਜਿਹੜੇ ਉਹਨਾਂ ਦੇ ਮੁੱਦੇ ਨੇ, ਉਹਨਾਂ ਦਾ ਗੁੱਸਾ ਕਿਤੇ ਪਿੰਡਾਂ ਦੇ ਵਿੱਚ ਹੁਣ ਵੀ ਹੈਗਾ। ਇਹ ਜਿਹੜਾ ਗੁੱਸਾ ਹੈਗਾ, ਇਸ ਗੁੱਸੇ ਦੀ ਗੱਲ ਕਰਨ ਵਾਲਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਉਹਦੇ ਉਹਦੇ ਕਮਜ਼ੋਰ ਹੋਣ ਦੇ ਤੋਂ ਬਾਅਦ ਆ ਜਿਹੜੇ ਕੱਟੜ ਪੰਥਕ ਲੀਡਰ ਹੈਗੇ ਆ, ਇਹਨਾਂ ਨੂੰ ਲੋਕ ਜਿਹੜੇ ਹੈਗੇ ਆ ਵੋਟ ਪਾ ਰਹੇ ਆ। ਬਹੁਤ ਸਾਰੇ ਪੰਜਾਬ ਦੇ ਵਿੱਚ ਇਹੋ ਜਿਹੇ ਪਰਿਵਾਰ ਹੈ ਜਿਹੜੇ ਸ਼ੁਰੂ ਤੋਂ ਅਕਾਲੀ ਦਲ ਦੇ ਨਾਲ ਜੁੜੇ ਸੀਗੇ ਤੇ ਇਸ ਵਾਰ ਉਹਨਾਂ ਨੇ, ਇਹ 'ਚ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹਦੇ ਵਿੱਚ ਘਰ ਦੇ ਵੱਡਿਆਂ ਨੇ ਵੀ ਤੇ ਛੋਟੀ ਉਮਰ ਦੇ ਜਿਹੜੇ ਯੰਗ ਵੋਟਰ ਹੈਗੇ ਆ, ਉਹਨਾਂ ਨੇ ਵੀ ਜਿਹੜਾ ਵੋਟ ਹੈਗਾ ਉਹ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਸਿੰਘ ਨੂੰ ਪਾਇਆ। ਉਹਦੇ ਨਾਲ ਨਾਲ ਇਹ ਵੀ ਦੇਖਣ ਵਾਲੀ ਗੱਲ ਹੈ, ਬੜੀ ਬੜੀ ਰੋਚਕ ਗੱਲ ਹੈ ਕਿ ਇੱਕ ਪਾਸੇ ਜਦੋਂ ਜਿਹੜਾ ਇਹ ਗੁੱਸਾ ਚੁਰਾਸੀ ਦਾ, ਹਰਮੰਦਰ ਸਾਹਿਬ ਤੇ ਅਟੈਕ ਦਾ, ਸਰਬਜੀਤ ਸਿੰਘ ਖਾਲਸਾ ਦੀ ਬੈਕਗ੍ਰਾਉਂਡ ਸਾਰਿਆਂ ਨੂੰ ਪਤਾ ਹੈ, ਉਸ ਤੋਂ ਬਾਵਜੂਦ ਜੇ ਪੂਰੇ ਪੰਜਾਬ 'ਚ ਦੇਖ ਰਹੇ ਹਾਂ ਤੇ congress ਦਾ ਜਿਹੜਾ ਵੋਟ ਸ਼ੇਅਰ ਹੈਗਾ ਉਹ ਅਪ ਜਾ ਰਿਹਾ। ਇਹ ਇਹ ਬੜੀ ਇੱਕ ਅੰਤਰ ਵਿਰੋਧੀ ਪੰਜਾਬ ਦੀ ਇੱਕ ਡਾਇਨਾਮਿਕਸ ਹੈਗੀ ਹੈ, ਜੋ ਕਿਤੇ ਤੁਸੀਂ ਕਹਿ ਲਓ ਕਿ ਪੇਂਡੂ ਖੇਤਰ 'ਚ ਫਸੀ ਹੈ, ਇੱਕ ਸੈਕਸ਼ਨ ਦੇ ਵਿੱਚ ਫਸੀ ਹੈ, ਲੇਕਿਨ ਇਹ ਇੰਪੋਰਟੈਂਟ ਹੈ। ਹੁਣ ਜੇ ਅਸੀਂ aam aadmi ਪਾਰਟੀ ਦੇ ਉੱਤੇ ਆਉਂਦੇ ਹਾਂ, ਪਿਛਲੀ ਵਾਰ ਮੈਨੂੰ ਲੱਗਦਾ ਕਿ ਉੱਨੀ ਜਦੋਂ ਅਸੀਂ ਦੋ ਹਜ਼ਾਰ ਬਾਈ ਦੇ ਦੀ ਜੇ ਗੱਲ ਕਰਦੇ ਹਾਂ ਵਿਧਾਨ ਸਭਾ ਦੀ, ਜਦੋਂ ਬਾਨਵੇਂ ਸੀਟਾਂ ਆਈਆਂ, ਇਹ ਸਾਰੀ ਵੋਟ ਸ਼ੇਅਰ ਜਿਹੜਾ ਹੈਗਾ ਉਹ 'ਚ ਮੈਕਸਿਮਮ ਉਦੋਂ aam aadmi ਪਾਰਟੀ ਨੂੰ ਪਿਆ। aam aadmi ਪਾਰਟੀ ਨੂੰ congress ਦੇ ਨਾਲ ਇੰਡੀ ਗਠਬੰਧਨ ਦੇ ਵਿੱਚ ਆਉਣ ਦਾ ਕਿਆ ਫਾਇਦਾ ਹੋ ਰਿਹਾ ਕਿ ਨੁਕਸਾਨ? ਜੇ ਅਸੀਂ delhi ਦੇਖਦੇ ਹਾਂ, ਕੋਈ ਸੀਟ ਨਹੀਂ। ਜੇ ਅਸੀਂ punjab ਦੇਖਦੇ ਹਾਂ ਤੇ aam aadmi ਪਾਰਟੀ ਜਿਹੜੀ ਬਾਨਵੇਂ ਸੀਟਾਂ ਲੈ ਕੇ punjab ਦੇ ਵਿੱਚ ਬਿਲਕੁਲ ਇੱਕ ਸਭ ਤੋਂ ਮਜ਼ਬੂਤ ਪਾਰਟੀ ਹੋਈ ਸੀਗੀ, ਵੋਟ ਸ਼ੇਅਰ ਦੇ ਵਿੱਚ ਵੀ ਘਾਟਾ ਆ ਜਾਂਦਾ। ਸੀਟਾਂ ਜਿਹੜੀਆਂ ਹੈਗੀਆਂ ਨੇ, ਜੇ ਅਸੀਂ ਸੀਟ ਨੂੰ ਦੋ ਹਜ਼ਾਰ ਉੱਨੀ ਤੋਂ ਕੰਪੇਅਰ ਕਰੀਏ ਤਾਂ ਦੋ ਸੀਟਾਂ ਵੱਧ ਗਈਆਂ ਉਹਨਾਂ ਦੀਆਂ, ਲੇਕਿਨ ਸਰਕਾਰ ਇੰਨੀ ਮਜ਼ਬੂਤ ਹੁੰਦੇ ਹੋਏ ਜੋ ਪੋਜੀਸ਼ਨ ਇਸ ਵੇਲੇ congress ਦੀ ਹੈ, ਉਹ ਸ਼ਾਇਦ aam aadmi ਪਾਰਟੀ ਦੀ ਹੋਣੀ ਚਾਹੀਦੀ ਸੀਗੀ। ਹੁਣ ਇਹਦੇ ਵਿੱਚ ਕਾਰਨ ਕਾਰਨ ਜਿਹੜਾ ਮੁੱਖ ਤੌਰ ਤੇ ਮੈਨੂੰ ਨਜ਼ਰ ਆਉਂਦਾ, ਐਂਟੀ ਇਨਕੰਬੈਂਸੀ ਇੱਕ ਫੈਕਟਰ ਹੁੰਦਾ ਜਿਹੜਾ ਬਹੁਤ ਜ਼ਰੂਰੀ ਹੈ। ਬਿਜਲੀ, ਮੁਫਤ ਬਿਜਲੀ ਦੀ ਗੱਲ, ਮੁਫਤ ਬਿਜਲੀ ਦੀ ਗੱਲ ਦਾ ਸਭ ਤੋਂ ਵੱਡਾ ਨੁਕਸਾਨ ਸਰਕਾਰ ਨੂੰ ਇਲੈਕਸ਼ਨ ਤੋਂ ਪਹਿਲਾਂ, ਐਡੀ ਗਰਮੀਆਂ 'ਚ ਇਲੈਕਸ਼ਨ ਹੋਏ, ਲਗਾਤਾਰ ਬਿਜਲੀ ਦੇ ਕੱਟ ਲੱਗ ਰਹੇ ਸੀਗੇ। ਇਹ ਗੱਲ ਤੁਹਾਨੂੰ ਛੋਟੀ ਲੱਗ ਸਕਦੀ ਹੈ, ਲੇਕਿਨ ਬਿਜਲੀ ਇੱਕ ਇਹੋ ਜਿਹੀ ਇਹੋ ਜਿਹੀ ਵਸਤ ਜਿਹੜੀ ਹਰ ਇੱਕ ਘਰ ਦੇ ਵਿੱਚ ਬਹੁਤ ਜ਼ਰੂਰੀ ਹੈ, ਬਹੁਤ ਅਹਿਮੀਅਤ ਰੱਖਦੀ ਹੈ। ਛੋਟੇ ਬੱਚੇ ਲੋਕਾਂ ਦੇ ਘਰਾਂ ਦੇ, ਅੱਜ ਕੱਲ੍ਹ ਪਾਣੀ ਦੀ ਜਿਹੜੀ ਸਪਲਾਈ ਹੈ ਕਿਤੇ ਵੀ, ਉਹ ਜਦੋਂ ਤੱਕ ਮੋਟਰਾਂ ਤੋਂ ਬਿਨਾਂ ਨਹੀਂ ਆਉਂਦੀ, ਨਾ ਚੱਲਦੀ। ਚਲੋ, aam aadmi ਪਾਰਟੀ ਨੂੰ ਇਸ ਅਲਾਇੰਸ ਦੇ ਵਿੱਚ punjab ਦੇ ਵਿੱਚ ਨੁਕਸਾਨ ਹੈ। ਨੈਸ਼ਨਲੀ ਵੀ ਜੇ kejariwal ਸਾਹਿਬ ਨੂੰ ਅਸੀਂ ਦੇਖਦੇ ਹਾਂ ਤੇ ਇਸ ਇਲੈਕਸ਼ਨ ਤੋਂ ਬਾਅਦ ਸ਼ਾਇਦ delhi ਦੇ ਵਿੱਚ ਜਿਸ ਤਰੀਕੇ ਨਾਲ ਬਿਲਕੁਲ ਹੁੰਜਾ ਫਿਰ ਗਿਆ, ਜੇ ਇੱਥੇ ਕੋਈ ਥੋੜ੍ਹੀ ਜਿਹੀ ਵੀ ਉਹ ਸੀਟਾਂ ਲੈ ਜਾਂਦੇ ਤੇ ਨਜ਼ਰ ਆਂਦਾ ਕਿ ਕੋਈ ਸਿੰਪਥੀ ਉਹਨਾਂ ਨੂੰ ਮਿਲ ਰਹੀ ਹੈ, congress ਦੇ ਨਾਲ ਹੋਣ ਦਾ ਕੋਈ ਫਾਇਦਾ ਵੀ ਮਿਲ ਰਿਹਾ ਹੈ। ਇਸ ਅਲਾਇੰਸ ਦਾ ਫਾਇਦਾ ਸਿੱਧੇ ਤੌਰ ਤੇ congress ਨੂੰ ਹੋਇਆ। congress ਦਾ ਵੋਟ ਸ਼ੇਅਰ punjab ਦੇ ਵਿੱਚ ਵਧਿਆ, ਜਿੱਥੇ ਲੱਗ ਰਿਹਾ ਸੀਗਾ ਕਿ congress ਬਹੁਤ ਪਿਛੜ ਗਈ ਹੈ। ਕੁਝ ਟਿਕਟਾਂ ਦੇ ਵਿੱਚ ਵੀ ਦੇਣ ਦੇ ਵਿੱਚ congress ਨੇ ਗਲਤੀ ਕੀਤੀ ਸੀਗੀ, ਸ਼ਾਇਦ ਉਹ ਗਲਤੀ ਨਾ ਕਰਦੇ ਤੇ congress ਦੀਆਂ ਸੀਟਾਂ ਇਸ ਤੋਂ ਵੀ ਜਿਹੜੀਆਂ ਕੁਝ aam aadmi ਪਾਰਟੀ ਦੇ ਕੋਲ ਗਈਆਂ ਆ ਵੀ ਨਾ ਜਾਂਦੀਆਂ।
ਹੁਣ ਚੈਲੰਜ ਸਭ ਤੋਂ ਵੱਡਾ ਜੇ ਕਿਸੇ ਦੇ ਸਾਹਮਣੇ ਇਸ ਵੇਲੇ ਹੈਗਾ, ਉਹ ਮੌਜੂਦਾ ਸਰਕਾਰ aam aadmi party ਦਾ। kejariwal ਸਾਹਿਬ ਦਾ ਲੋਕ ਸਭਾ ਚੁਣਾਵ ਦੇ ਵਿੱਚ ਬਿਲਕੁਲ ਹੁੰਜਾ ਫਿਰ ਜਾਣ ਤੋਂ ਬਾਅਦ ਭਗਵੰਤ ਮਾਨ ਨੂੰ ਤੁਸੀਂ ਇਹ ਮੰਨ ਸਕਦੇ ਹੋ ਕਿ ਹੁਣ ਭਗਵੰਤ ਮਾਨ ਹੀ ਪੰਜਾਬ ਦੇ ਵਿੱਚ ਹੀ ਨਹੀਂ, ਦੇਸ਼ ਦੇ ਵਿੱਚ ਜੇ ਦੇਖਿਆ ਜਾਵੇ, aam aadmi party ਦਾ ਇੱਕੋ ਹੀ ਜਿਹੜਾ ਮੁੱਖ ਨੇਤਾ ਰਹਿ ਜਾਂਦਾ ਹੈ, ਉਹ ਭਗਵੰਤ ਮਾਨ ਰਹਿ ਜਾਂਦਾ ਹੈ। ਮੈਨੂੰ ਇਹ ਲੱਗਦਾ ਕਿ ਹੁਣ ਮੇਨ ਅਥਾਰਟੀ ਜਿਹੜੀ ਹੈ ਉਹ ਭਗਵੰਤ ਮਾਨ ਹੈਗੇ ਆ aam aadmi party ਦੀ, ਇਹਨੂੰ ਮੰਨ ਲੈਣਾ ਚਾਹੀਦਾ, ਕਿਉਂਕਿ kejariwal ਸਾਹਿਬ ਉਹ ਫਿਰ ਦੁਬਾਰਾ ਜੇਲ੍ਹ ਦੇ ਵਿੱਚ ਜਾਣਗੇ, ਉਹਨਾਂ ਦੀ ਇੱਕ ਅਲੱਗ ਆਪਣੀ ਜਿਹੜੀ ਲੜਾਈ ਹੈ ਉਹ ਜਾਰੀ ਰਹੇਗੀ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣੇ ਵੀ ਉਹ ਮੌਜੂਦਾ ਇੱਕ ਵੱਡੀ ਮੈਜੋਰਿਟੀ ਵਾਲੀ ਸਰਕਾਰ ਦੇ ਵਿੱਚ ਹੈਗੇ, ਉਹਨਾਂ ਕੋਲ ਸਮਾਂ ਹੈਗਾ ਦੋ ਹਜ਼ਾਰ ਸਤਾਈ ਤੱਕ। ਭਾਵੇਂ ਅੱਜ ਜਿਮਨੀ ਚੋਣਾਂ ਦੀ ਅਸੀਂ ਗੱਲ ਕਰ ਰਹੇ ਹਾਂ, ਜਦੋਂ ਸਰਕਾਰ ਹੁੰਦੀ ਹੈ ਤੁਹਾਨੂੰ ਸਰਕਾਰ ਦੇ ਕੁਝ ਫਾਇਦੇ ਮਿਲਦੇ ਆ। ਇਹਨਾਂ ਚੋਣਾਂ ਤੋਂ ਇਹਨਾਂ ਚੋਣਾਂ ਤੋਂ ਜੋ ਰਿਜ਼ਲਟ ਨਿਕਲੇ ਆ, ਜਿਹੜੇ ਵੋਟ ਸ਼ੇਅਰਸ ਚੇਂਜ ਹੋ ਰਹੇ ਆ, ਮੈਨੂੰ ਇਹ ਲੱਗਦਾ ਹੈ ਕਿ ਭਗਵੰਤ ਮਾਨ ਸਰਕਾਰ ਇਹਨੂੰ ਬੜੇ ਧਿਆਨ ਦੇ ਨਾਲ ਵਾਚ ਰਹੀ ਹੋਏਗੀ ਤੇ ਇਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕਰੈਕਟਿਵ ਮੈਯਰਸ ਪੰਜਾਬ ਦੇ ਵਿੱਚ ਲਏਗੀ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਅਕਾਲੀ ਦਲ ਡਾਊਨ ਜਾ ਰਿਹਾ ਹੈ, aam aadmi party down ਗਈ ਹੈ, ਉੱਥੇ congress ਤੇ ਭਾਜਪਾ ਅਪ ਗਏ ਹੈ। ਭਾਜਪਾ ਦਾ ਅਸਲੀ ਜੋ ਭਾਜਪਾ ਕਿੱਥੇ ਪਹੁੰਚੇਗੀ, congress ਕਿੱਥੇ ਜਾਂ aam aadmi party ਕਿੱਥੇ ਹੈ, ਇਹ ਉਦੋਂ ਆਏਗਾ ਜਦੋਂ ਕਨਸਟੀਚੁਐਂਸੀ ਵਾਈਜ਼ ਵੋਟ ਸ਼ੇਅਰ ਆ ਜਾਏਗਾ, ਕਿਉਂਕਿ ਇੱਕ ਲੋਕ ਸਭਾ ਕਨਸਟੀਚੁਐਂਸੀ 'ਚ ਨੌ ਨੌ ਦਸ ਦਸ ਜਿਹੜੀਆਂ ਤੁਹਾਡੀਆਂ ਵਿਧਾਨ ਸਭਾ ਦੀਆਂ ਅਸੈਂਬਲੀ ਕਨਸਟੀਚੁਐਂਸੀਜ਼ ਹੈਗੀਆਂ, ਉਹਦੇ ਵਿੱਚ ਜਿਹੜਾ ਵੋਟ ਸ਼ੇਅਰ ਹੈ ਉਹ ਡਿਸਾਈਡ ਕਰ ਦੇਗਾ ਕਿ ਅਗਲੀ ਵਾਰ ਭਾਵੇਂ ਤੁਸੀਂ ਲੋਕ ਸਭਾ ਹਾਰ ਰਹੇ ਹੋ। ਇਸ ਲਈ ਵੋਟ ਸ਼ੇਅਰ ਇੰਪੋਰਟੈਂਟ ਹੈ ਕਿ ਅਗਲੀ ਵਿਧਾਨ ਸਭਾ ਦੇ ਵਿੱਚ ਤੁਹਾਨੂੰ ਕਿਹੜੀ ਕਿਹੜੀ ਵਿਧਾਨ ਸਭਾ ਸੀਟਾਂ ਦੇ ਉੱਤੇ ਕਿੰਨੇ ਪਰਸੈਂਟ ਵੋਟ ਮਿਲੀ ਹੈ, ਜਿਹੜੀ ਤੁਹਾਨੂੰ ਵਾਧਾ ਦੇ ਸਕਦੀ ਹੈ। ਜੇ ਅਸੀਂ ਕਿਸਾਨੀ ਮੁੱਦਿਆਂ ਦੀ ਤੁਸੀਂ ਗੱਲ ਕੀਤੀ, ਦੇਖੋ ਜੇ ਅਸੀਂ ਖਾਸ ਕਰ ਪੰਜਾਬ ਦੀ ਗੱਲ ਕਰਦੇ ਹਾਂ, captain amrinder ਨੇ ਜਿਸ ਵੇਲੇ ਪਾਣੀਆਂ ਦੇ ਮੁੱਦੇ ਦੇ ਉੱਤੇ ਸਟੈਂਡ ਲਿੱਤਾ, ਪੰਜਾਬ ਨੇ ਉਹਨੂੰ ਇਸ ਡਿਸੀਜਨ ਦੇ ਉੱਤੇ ਜਾਂ ਇਹ ਉਹਨਾਂ ਦੇ ਸਟੈਂਡ ਦੇ ਉੱਤੇ ਫੁੱਲ ਚੜਾਏ ਤੇ ਉਹਨਾਂ ਨੂੰ ਚੰਗੀ ਮੈਜੋਰਿਟੀ ਵੀ ਮਿਲੀ। captain amrinder Singh ji ਦੀ ਗੱਲ ਕਰਦੇ ਆ ਤੇ ਪਟਿਆਲਾ ਦੀ ਵੀ ਕਨਸਟੀਚੁਐਂਸੀ ਵਾਈਜ਼ ਦੇਖਣੀ ਹੋਏਗੀ, ਲੇਕਿਨ ਰਾਣੀ ਪ੍ਰਨੀਤ kaur ਜੀ ਦੇ ਹਾਰ ਜਾਣ ਤੋਂ ਬਾਅਦ bjp ਦੇ ਅੰਦਰ ਪੂਰੀ ਜਿਹੜੀ captain ਸਾਹਿਬ ਤੇ captain amrinder ਸਾਹਿਬ ਦੇ ਨਾਲ ਜਿਹੜੇ ਜਿਹੜੇ ਨੇਤਾ bjp 'ਚ ਗਏ, ਉਹਨਾਂ ਨੂੰ ਇਸ ਵੇਲੇ ਬਹੁਤ ਕ੍ਰਾਈਸਿਸ ਦੀ ਸਥਿਤੀ ਆ ਗਈ। ਤੇ ਜੇ ਅਸੀਂ aam aadmi party ਦੀ ਗੱਲ ਕਰਦੇ ਹਾਂ ਕਿ ਜਦੋਂ congress ਦੇ ਕੋਲ ਵੀ ਕੋਈ ਡਿਸਾਈਸਿਵਲੀ ਹਜੇ ਲੀਡਰ ਨਹੀਂ ਹੈਗਾ, ਹੁਣ ਜਿਸ ਜਿਸ ਤਰ੍ਹਾਂ ਦੀ ਸਥਿਤੀ congress ਦੀ ਆ ਗਈ ਹੈ, ਇਹ ਸਥਿਤੀ ਤੋਂ ਬਾਅਦ ਦੇਖੋ ਇਹ ਤਾਂ ਨਜ਼ਰ ਆਉਂਦਾ ਕਿ ਕੇਂਦਰ ਸਰਕਾਰ ਦੇ ਵਿੱਚ ਜਿਸ ਤਰੀਕੇ ਦੀ bjp ਦੀ ਮਜ਼ਬੂਤੀ ਸੀਗੀ, ਹੁਣ bjp ਜਦੋਂ ਆਪਣੇ ਤੌਰ ਦੇ ਉੱਤੇ ਫੁੱਲ ਐਬਸੋਲਿਊਟ ਮੈਜੋਰਿਟੀ ਨਹੀਂ ਲੈ ਕੇ ਮੈਜੋਰਟੀ ਨਹੀਂ ਲੈ ਪਾ ਰਹੀ, ਤੇ ਉਹਦਾ ਇੱਕ ਅਸਰ ਇਹ ਆਏਗਾ ਕਿ congress ਹੁਣ ਮਜ਼ਬੂਤ ਹੋਣ ਦਾ congress ਨੂੰ ਇਹ ਬਹੁਤ ਸੋਹਣਾ ਮੌਕਾ ਹੈ। ਇਹਦੇ ਵਿੱਚ ਬੜਾ ਕਲੀਅਰ ਹੋ ਗਿਆ ਇਸ ਇਲੈਕਸ਼ਨ ਦੇ ਵਿੱਚ ਨੇਤਾ ਵੀ ਜਿਹੜਾ ਹੈਗਾ ਰਾਹੁਲ ਗਾਂਧੀ, ਭਾਵੇਂ ਭਾਵੇਂ congress ਸੌ ਨੂੰ ਟੱਚ ਕਰ ਰਹੀ ਹੈ ਜਾਂ ਸੌ ਤੋਂ ਥੱਲੇ ਰਹਿ ਰਹੀ ਹੈ, ਲੇਕਿਨ ਰਾਹੁਲ ਗਾਂਧੀ ਹੁਣ ਤੁਸੀਂ ਨਲਾਇਕ ਕਹੋ, ਲਾਇਕ ਕਹੋ ਜਾਂ ਕਹਿ ਦੋ ਕਿ ਵੀ ਇੰਨੇ ਇੰਨੇ ਸਾਲ ਫੇਲ ਹੋਣ ਤੋਂ ਬਾਅਦ ਕੰਪਾਰਟਮੈਂਟ ਆ ਗਈ ਹੈ, ਲੇਕਿਨ ਇਸ ਵੇਲੇ ਮੰਨਣਾ ਪਏਗਾ ਕਿ ਜਿਹੜੀ ਤੁਹਾਡੀ ਆਪੋਜੀਸ਼ਨ ਹੈ ਉਹਦੀ ਕਮਾਨ ਹੁਣ ਰਾਹੁਲ ਗਾਂਧੀ ਦੇ ਹੱਥ ਦੇ ਵਿੱਚ ਆ ਗਈ ਹੈ। ਉਹਨਾਂ ਕੋਲ ਬਹੁਤ ਕੁਝ ਕਲੇਮ ਕਰਨ ਲਈ, ਦਾਅਵਾ ਕਰਨ ਲਈ ਹੈ। ਉਹਨਾਂ ਨੇ ਜਿਹੜੇ ਹਜੇ ਤੱਕ ਇਲਜ਼ਾਮ ਉਹ ਲਗਾਉਂਦੇ ਰਹੇ ਪਾਰਟੀਆਂ bjp ਦੇ ਉੱਤੇ, ਇਹਦੇ ਵਿੱਚ ਉਹ ਥੋੜ੍ਹਾ ਜ਼ੋਰ ਜਿਹੜੀ ਉਹਨਾਂ ਦੀ ਇੰਪਰੂਵਮੈਂਟ ਆਈ ਹੈ, ਉਹ ਅੰਗਰੇਜ਼ੀ ਵਿੱਚ ਕਹਿੰਦੇ ਹੁੰਦੇ ਟੂ ਲਿਟਲ ਟੂ ਲੇਟ, ਲੇਕਿਨ ਇਸ ਕੇਸ ਦੇ ਵਿੱਚ ਹਜੇ ਮੈਂ ਇਹ ਨਹੀਂ ਮੰਨਦਾ ਕਿ it is too late. ਕਿਤੇ ਨਾ ਕਿਤੇ ਜਿਹੜਾ ਰਿਵਾਈਵਲ ਪੂਰੇ ਦੇਸ਼ ਦੇ ਵਿੱਚ ਨਜ਼ਰ ਆਇਆ, ਇਹ congress ਨੂੰ ਇੱਕ ਓਪਰਚੁਨਿਟੀ ਹੈ ਇਸ ਵੇਲੇ, ਕਿਉਂਕਿ ਹੁਣ ਸੰਸਦ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਵਾਕਆਊਟਸ ਮਿਲਣਗੇ, ਹੁਣ ਸੰਸਦ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਹੌਟ ਡਿਬੇਟਸ ਮਿਲਣਗੀਆਂ, ਹੁਣ ਤੁਹਾਨੂੰ ਜ਼ਿਆਦਾ ਤਕਰਾਰ ਮਿਲੇਗਾ ਸੰਸਦ ਦੇ ਵਿੱਚ। ਇਹਦਾ ਇੰਪੈਕਟ ਕਿਆ punjab ਦੇ ਉੱਤੇ ਆਏਗਾ? ਹੁਣ punjab ਦੇ ਵਿੱਚ ਕਿਆ ਭਗਵੰਤ ਮਾਨ ਫਾਇਦਾ ਕੇਂਦਰ ਸਰਕਾਰ ਤੋਂ ਕਿੰਨਾ ਕੁ ਲੈ ਪਾਣਗੇ? ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿਧਾਨ ਸਭਾ ਚੋਣਾਂ ਦੇ ਵਿੱਚ ਕਿਆ aam aadmi ਪਾਰਟੀ ਪੁਰਾਣਾ ਵਾਲਾ ਆਪਣਾ ਜਾਦੂ ਕਰ ਪਾਏਗੀ? ਜਿਵੇਂ ਤੁਸੀਂ ਦੱਸਿਆ ਕਿ ਕਿੰਨੇ ਮੰਤਰੀ ਹਾਰ ਗਏ, ਜਿਮਨੀ ਚੋਣਾਂ ਹੋਣੀਆਂ ਨੇ, ਜੋ ਇਲੈਕਸ਼ਨ ਤੋਂ ਪਹਿਲਾਂ ਬਹੁਤ ਸਾਰੀ ਵੀਡੀਓਜ਼ ਵਾਇਰਲ ਹੋ ਗਈਆਂ, ਆਡੀਓ ਵਾਇਰਲ ਹੋ ਗਈਆਂ। ਹੁਣ ਸਿੱਧੇ ਸਿੱਧੇ ਤੌਰ ਤੇ ਹੁਣ ਭਗਵੰਤ ਮਾਨ ਦੇ ਉੱਤੇ ਹੈਗਾ। punjab ਦੀ ਜਨਤਾ ਜੋ ਮੈਨੂੰ ਨਜ਼ਰ ਆਉਂਦਾ ਹੈ, ਹੁਣ ਉਹ kejariwal ਨੂੰ ਨਹੀਂ ਭਗਵੰਤ ਮਾਨ ਨੂੰ ਦੇਖ ਰਹੀ ਹੈ। ਹੁਣ ਵੀ ਖਾਸ ਕਰਕੇ।
ਮੈਂ ਮੈਂ ਅਖੀਰ 'ਚ ਵੈਂਕਟ ਸਾਹਿਬ, ਕਿਉਂਕਿ ਸਮਾਂ ਦੋ ਤਿੰਨ ਮਿੰਟ ਦਾ ਹੀ ਰਹਿ ਗਿਆ, ਮੈਂ ਅਖੀਰ 'ਚ ਦੋ ਤਿੰਨ ਗੱਲਾਂ ਤੁਹਾਡੇ ਨਾਲ ਜ਼ਰੂਰ ਮੈਂ ਉਹਨਾਂ ਦੀ ਸਾਂਝ ਪਾ ਲਾਂ। ਕਿਵੇਂ ਦੇਖਦੇ ਹੋ, ਪ੍ਰਨੀਤ kaur congress 'ਚ ਗਏ, ਹਾਰ ਗਏ, bjp 'ਚ ਗਏ। ਅਗਰ congress ਨਾ ਛੱਡੀ ਹੁੰਦੀ ਬੀਬੀ ਪ੍ਰਨੀਤ kaur ਨੇ ਤੇ ਅੱਜ ਉਹ ਜਿੱਤ ਦੇ ਵੱਡੇ ਦਾਅਵੇਦਾਰ ਸੀ। ਰਵਨੀਤ ਬਿੱਟੂ, ਅਗਰ ਰਵਨੀਤ ਬਿੱਟੂ ਨੇ congress ਨਾ ਛੱਡੀ ਹੁੰਦੀ ਤੇ ਅੱਜ ਉਹ ਵੀ ਮੈਂਬਰ ਪਾਰਲੀਮੈਂਟ ਹੁੰਦੇ, ਜੋ ਸਥਿਤੀਆਂ ਬਣੀਆਂ ਨੇ, ਜੋ ਮਾਹੌਲ ਹੈ। ਤੇ ਇਸੇ ਤਰ੍ਹਾਂ ਸੁਸ਼ੀਲ ਕੁਮਾਰ ਰਿੰਕੂ ਅਗਰ ਆਪ 'ਚ ਹੀ ਰਹੇ ਹੁੰਦੇ ਤੇ ਸ਼ਾਇਦ ਅੱਜ ਉਹ ਜਿੱਤ ਜਾਂਦੇ, ਕਿਉਂਕਿ ਦਲ ਬਦਲਣ ਦੇ ਨਾਲ ਵੀ ਬਹੁਤ ਸਾਰਾ ਨੁਕਸਾਨ ਕਈ ਕੈਂਡੀਡੇਟਾਂ ਨੂੰ ਹੋਇਆ। ਦੇਖੋ, ਦਲ ਬਦਲਣ ਵਾਲੇ ਜਿਹੜੇ ਜਿੱਤੇ ਨੇ, ਜੇ ਮੈਂ ਉਹਨਾਂ ਚੋਂ ਗੱਲ ਕਰਾਂ, ਸਿਰਫ ਜਿਹੜੇ ਡਾਕਟਰ ਚੱਬੇਵਾਲ ਨੇ ਉਹ ਜਿੱਤੇ ਨੇ ਜਾਂ ਡਾਕਟਰ ਧਰਮਵੀਰ ਗਾਂਧੀ ਜਿੱਤੇ ਨੇ, ਜਿਹੜੇ ਪਹਿਲਾਂ ਕਿਸੇ ਸਮੇਂ ਆਪ 'ਚ ਸੀ, ਫਿਰ ਪੀਡੀਏ ਬਣਾਇਆ, ਪੀਡੀਏ ਦੇ ਤੌਰ ਤੇ ਚੋਣ ਲੜੀ ਤੇ ਹੁਣ congress ਚਲੇ ਗਏ। ਸੋ ਦਲ ਬਦਲਣ ਵਾਲੇ ਦੋ ਲੀਡਰ ਚੱਬੇਵਾਲ ਔਰ ਡਾਕਟਰ ਧਰਮਵੀਰ ਗਾਂਧੀ, ਔਰ ਇਹਨਾਂ ਦੋਨਾਂ ਦੇ ਮਾਮਲੇ ਦੇ ਵਿੱਚ ਕਦੀ ਇਹ ਨਹੀਂ ਲੱਗਿਆ ਕਿ ਇਹਨਾਂ ਨੇ ਅਹੁਦੇ ਦੇ ਲਾਲਚ ਨੂੰ ਦਲ ਬਦਲਿਆ। ਡਾਕਟਰ ਚੱਬੇਵਾਲ ਵੀ ਹਮੇਸ਼ਾ ਇਹ ਵਕਾਲਤ ਕਰਦੇ ਰਹੇ, ਹਾਲਾਂਕਿ ਸਵਾਲ ਖੜੇ ਹੋਏ ਜਦੋਂ ਚੱਬੇਵਾਲ ਵਿਰੋਧੀ ਧਿਰ ਦੇ ਲੀਡਰ ਸੀ congress ਦੇ ਕਿ ਤੁਸੀਂ ਅਚਾਨਕ ਚਲੇ ਗਏ, ਪਰ ਉਹ ਪਹਿਲਾਂ ਵੀ ਕਹਿ ਰਹੇ ਸੀ ਕਿ ਮੈਂ congress 'ਚ ਵੀ ਟਿਕਟ ਦਾ ਦਾਅਵੇਦਾਰ ਸੀ, ਪਰ congress 'ਚ ਟਿਕਟ ਦੀ ਉਮੀਦ ਉਹਨਾਂ ਨੂੰ ਘੱਟ ਜਤਾਈ ਜਾ ਰਹੀ ਸੀ, ਉਹ ਇਸ ਕਰਕੇ ਉਹਨਾਂ ਨੇ ਦਾਅਵਾ ਕੀਤਾ, ਉਹਨਾਂ ਦੇ ਸਾਥੀਆਂ ਨੇ ਦਾਅਵਾ ਕੀਤਾ। ਹੁਣ ਜ਼ਿਆਦਾਤਰ ਦਲ ਬਦਲੂ ਹਾਰ ਗਏ, ਤੇ ਰਵਨੀਤ ਬਿੱਟੂ, ਬੀਬੀ ਪ੍ਰਨੀਤ ਕੌਰ, ਸੁਸ਼ੀਲ ਰਿੰਕੂ, ਹੁਣ ਇਹਨਾਂ ਦਾ ਭਵਿੱਖ ਕਿੱਥੇ ਦੇਖਦੇ ਹੋ? ਔਰ ਸ਼ੀਤਲ ਅੰਗੁਰਾਲ, ਉਹਨਾਂ ਨੇ ਕਹਿੰਦੇ ਹੁਣ ਕਿਹਾ ਸੀ ਮੇਰਾ ਅਸਤੀਫਾ ਨਾ ਮੰਗੋ, ਮੰਨੋ, ਮਨਜ਼ੂਰ ਨਾ ਕਰੋ, ਤੇ ਉਹ ਵੀ ਮਨਜ਼ੂਰ ਹੋ ਗਿਆ। ਹੁਣ ਪੰਜ ਜ਼ਿਮਨੀ ਚੋਣਾਂ ਹੋਣੀਆਂ ਨੇ। ਮੈਨੂੰ ਲੱਗਦਾ ਮੀਤ ਹੇਅਰ ਦੀ ਸੀਟ ਖਾਲੀ ਹੈ, ਉੱਥੇ ਸ਼ਾਇਦ aam aadmi ਪਾਰਟੀ ਨੇ, ਅਸੀਂ ਦੇਖਿਆ ਕਿ ਜਿਹੜਾ ਨੌਜਵਾਨ ਸੀ ਧੂਰੀ ਤੋਂ, ਉਹਨੂੰ aam aadmi ਪਾਰਟੀ ਨੇ ਸ਼ਾਮਲ ਕੀਤਾ ਸੀ। ਹੁਣ ਦੇਖਦੇ ਹਾਂ ਕਿ ਟਿਕਟ ਦਲਬੀਰ ਗੋਲਡੀ ਨੂੰ ਮਿਲਦੀ ਹੈ ਜਾਂ ਕਿਸੇ ਹੋਰ ਨੂੰ ਮਿਲਦੀ ਹੈ, ਪਰ ਮੁਕਾਬਲੇ ਬੜੇ ਦਿਲਚਸਪ ਹੋਣਗੇ ਅਗਲੇ ਪੰਜ। ਮੈਂ ਛੋਟੀ ਜਿਹੀ ਟਿੱਪਣੀ ਤੁਹਾਡੀ ਇਹਨਾਂ ਦੋ ਤਿੰਨ ਗੱਲਾਂ ਤੇ।
ਨਾ, ਇਹ ਤੁਸੀਂ ਬੜੀ ਵਧੀਆ ਗੱਲ ਕੀਤੀ ਹੈ। ਜੇ ਅਸੀਂ ਕੰਪੇਅਰ ਕਰਦੇ ਹਾਂ ਰਵਨੀਤ ਬਿੱਟੂ ਨੂੰ ਤੇ ਰਾਣੀ ਪਰਨੀਤ ਕੌਰ ਨੂੰ, ਇਹ 'ਚ ਦੇਖੋ ਰਵਨੀਤ ਬਿੱਟੂ ਕਿਆ congress ਦੇ ਵਿੱਚ ਜੇ ਲੜਦੇ ਉਹ ਜਿੱਤ ਜਾਂਦੇ। ਰਵਨੀਤ ਬਿੱਟੂ ਦੀ ਇੱਕ ਜਿਹੜੀ ਸਭ ਤੋਂ ਵੱਡੀ ਉਹਨਾਂ ਦੀ ਕਮਜ਼ੋਰੀ ਚੱਲ ਰਹੀ ਸੀਗੀ, ਉਹ ਇਹ ਸੀਗੀ ਕਿ ਲੁਧਿਆਣਾ ਦੇ ਵਿੱਚ ਖਾਸ ਖਾਸ ਤੌਰ ਤੇ congress ਦੇ, congress ਪਾਰਟੀ ਦੀ ਨਹੀਂ, ਰਵਨੀਤ ਬਿੱਟੂ ਜਿਹੜੇ ਲਗਾਤਾਰ ਐਮਪੀ ਬਣ ਰਹੇ ਸੀਗੇ, ਉਹਨਾਂ ਦੀ ਆਪਣੀ ਐਂਟੀ ਇਨਕੰਬੈਂਸੀ ਬਹੁਤ ਜ਼ਿਆਦਾ ਸੀਗੀ। ਉਹ ਭਾਜਪਾ ਦੇ ਵਿੱਚ ਬੈਨੀਫਿਟ ਲੈ ਕੇ ਨਹੀਂ ਆ ਰਹੇ ਸੀਗੇ, ਇੱਕ ਬੈਗੇਜ ਲੈ ਕੇ ਆ ਰਹੇ ਸੀਗੇ। ਹੁਣ ਉਹਨਾਂ ਦਾ ਸਾਰਾ ਜਿਹੜੀ ਵੋਟ ਸੀਗੀ ਉਹ ਰਿਲਾਈ ਇਸੇ ਚੀਜ਼ ਤੇ ਕਰ ਰਹੇ ਸੀਗੇ ਕਿ ਮੈਨੂੰ ਸਾਰੀ ਵੋਟ ਜਿਹੜੀ ਆ ਰਾਮ ਮੰਦਿਰ, ਤਿੰਨ ਸੌ ਸੱਤਰ ਜਿਹੜੇ ਸਿੱਖ ਕਮਿਊਨਿਟੀ ਲਈ ਕੀਤੇ ਗਏ, ਕਰਤਾਰਪੁਰ ਲਾਂਘੇ ਦੀ ਗੱਲ, ਵੀਰ ਬਾਲ ਦਿਵਸ, ਇਹ ਵੀ ਸਾਰੀਆਂ ਚੀਜ਼ਾਂ ਦਾ ਉਹਨਾਂ ਨੂੰ ਐਡਵਾਂਟੇਜ ਮਿਲੇਗਾ। ਉਹਨਾਂ ਦੇ ਕੋਲ ਹੋਰ ਇਸ ਵੇਲੇ ਕੋਈ ਮੁੱਖ ਮੁੱਦਾ ਨਹੀਂ ਸੀਗਾ। ਰਵਨੀਤ ਬਿੱਟੂ ਇੱਦਾਂ ਨਹੀਂ ਸੀਗਾ ਕਿ ਉਹਨਾਂ ਨੂੰ ਟਿਕਟ ਨਹੀਂ ਮਿਲ ਰਹੀ ਸੀਗੀ। ਐਮ congress ਆਪਣੇ ਸਾਰੇ ਐਮਪੀਜ਼ ਦੀ ਟਿਕਟ ਰਿਟੇਨ ਕਰ ਰਹੀ ਸੀਗੀ। ਉਹਨਾਂ ਨੇ ਬੜਾ ਸੋਚ ਕੇ ਫੈਸਲਾ ਲਿੱਤਾ ਕਿ ਵੀ ਮੈਂ bjp ਚ ਆ ਰਿਹਾ। ਹੁਣ ਉਹ ਵਿਧਾਨ ਸਭਾ ਨੂੰ ਦੇਖ ਰਹੇ ਸੀਗੇ। ਹੁਣ ਇੱਥੇ ਰਵਨੀਤ ਬਿੱਟੂ ਨੂੰ ਜਿਸ ਤਰੀਕੇ ਨਾਲ ਅਮਿਤ ਸ਼ਾਹ ਨੇ ਰੈਲੀ ਦੇ ਵਿੱਚ ਇਹ ਕਹਿਤਾ ਕਿ ਤੁਸੀਂ ਆਪ ਇਨਕੋ ਜਿਤਾ ਕਰ ਭੇਜੋ, ਜੇ ਜਿੱਤ ਕੇ ਆਉਂਦੇ ਆ ਮੈਂ ਇਹਨੂੰ ਵੱਡਾ ਆਦਮੀ ਬਣਾ ਦਾਂਗਾ, ਮੈਂ ਇਨਕੋ ਬੜਾ ਆਦਮੀ ਬਣਾ ਦਾਂਗਾ। ਪਰ ਹੁਣ ਕਿਆ ਭਾਜਪਾ ਇਸ ਸਥਿਤੀ ਦੇ ਵਿੱਚ ਹੋਏਗੀ, ਨਵੇਂ ਜਿਹੜੇ ਸਮੀਕਰਨ ਆ ਰਹੇ ਕਿ ਉਹ ਕਿਸੇ ਨਵੇਂ ਬੰਦੇ ਨੂੰ ਉੱਤੇ ਚਾਂਸ ਦੇ ਪਾਏ ਮੰਤਰੀ ਦੇ ਤੌਰ ਤੇ? ਇਹ ਜਿਸ ਤੱਕ ਰਵਨੀਤ ਬਿੱਟੂ ਦੀ ਗੱਲ, ਜਿੱਥੇ ਅਸੀਂ ਰਾਣੀ ਪਰਨੀਤ ਕੌਰ ਦੀ ਗੱਲ ਕਰਦੇ ਹਾਂ, ਰਾਣੀ ਪਰਨੀਤ ਕੌਰ ਨੂੰ ਅਸੀਂ ਸਿੱਧੇ ਤੌਰ ਤੇ congress ਇਸ ਲਈ ਨਹੀਂ ਦੇਖ ਸਕਦੇ ਕਿਉਂਕਿ ਰਾਣੀ ਪਰਨੀਤ ਕੌਰ ਦੇ ਨਾਲ ਸਭ ਤੋਂ ਵੱਡਾ ਬੈਗੇਜ ਫਾਇਦੇ ਜਾਂ ਨੁਕਸਾਨ ਦਾ captain amrinder ਸਿੰਘ ਸੀਗੇ। ਰਾਣੀ ਪਰਨੀਤ ਕੌਰ ਨੂੰ ਜੇ ਤੁਸੀਂ ਪੋਲਿਟਿਕਸ 'ਚ ਦੇਖਦੇ ਹੋ, ਜਦੋਂ congress 'ਚ ਵੀ ਰਹੇ, ਉਹ ਇੱਕ ਇਹੋ ਜਿਹੇ ਰਹੇ ਜਿਹਨਾਂ 'ਚ ਕਦੇ ਕੋਈ ਦਾਗ ਵਾਲੀ ਛਵੀ ਕਦੇ ਨਹੀਂ ਰਹੀ, ਉਹਨਾਂ 'ਤੇ ਕਦੇ ਕੋਈ ਇਹੋ ਜਿਹਾ ਆਰੋਪ ਨਹੀਂ ਆਏ। ਲੇਕਿਨ captain amrinder ਦਾ ਜਿਹੜਾ ਸਟੈਂਡ ਸੀਗਾ, ਇਸ ਵੇਲੇ ਰਾਣੀ ਪਰਨੀਤ ਕੌਰ ਦੀ ਸੀਟ ਜਿਹੜੀ ਹੈਗੀ ਹੈ ਉਹਦੀ ਜਿੱਤ ਜਾਂ ਹਾਰ captain amrinder ਸਿੰਘ ਨੂੰ ਡਾਇਰੈਕਟਲੀ ਦੇਖਿਆ ਜਾ ਰਿਹਾ ਸੀਗਾ ਕਿ ਕਿਆ captain amrinder ਦਾ ਜਲਵਾ ਜਿਹੜਾ punjab ਦੇ ਵਿੱਚ ਰਿਹਾ ਸੀਗਾ, ਕਿਆ ਉਹ 'ਚ ਕਿੰਨਾ ਕੁ ਜਲਵਾ ਬਾਕੀ ਹੈ। ਲੇਕਿਨ ਇਹ ਜਿਸ ਤਰੀਕੇ ਦੇ ਨਾਲ ਪਟਿਆਲਾ ਦੀ ਸੀਟ ਗਈ ਹੈ, ਉਹ ਤੋਂ ਮੈਨੂੰ ਕਿਤੇ ਲੱਗਦਾ ਹੈ ਕਿ captain amrinder ਸਿੰਘ ਜਿਹੜੇ ਉਹਨਾਂ ਦਾ ਇਨਫਲੂਐਂਸ ਹੈਗਾ ਉਹ punjab ਪੋਲਿਟਿਕਸ ਦੇ ਵਿੱਚ ਹੁਣ ਅੱਗੇ ਉਹਦਾ ਫਿਊਚਰ ਕੋਈ ਮੈਨੂੰ ਬਹੁਤ ਬ੍ਰਾਈਟ ਨਜ਼ਰ ਨਹੀਂ ਆ ਰਿਹਾ, ਖਤਮ ਖਤਮ।
ਖਤਮ ਕਹਿ ਸਕਦੇ ਹਾਂ। captain amrinder ਸਿੰਘ ਦੀ ਉਮਰ ਸਿਆਣੀ ਹੋ ਗਈ, ਬਿਮਾਰ ਸੀ, ਹਸਪਤਾਲ ਸੀ, ਲੰਮੀ ਉਮਰ ਦੀ ਦੁਆ ਕਰਦੇ ਹਾਂ।
ਇਹ ਉਹ।
ਵਕਤ ਦੀ ਥੋੜ੍ਹੀ ਜਿਹੀ ਕਮੀ ਹੈ। ਜਿਹੜਾ ਵੋਟ ਸ਼ੇਅਰ ਅਸੀਂ ਦੱਸਿਆ ਜਾਂ ਵੈਂਕਟ ਜੀ ਨੇ ਦੱਸਿਆ, ਉਹ ਅੰਤਿਮ ਵੋਟ ਸ਼ੇਅਰ ਨਹੀਂ ਹੈ, ਕਿਉਂਕਿ ਲਗਾਤਾਰ ਇਲੈਕਸ਼ਨ ਕਮਿਸ਼ਨ ਵੱਲੋਂ ਵੋਟ ਸ਼ੇਅਰ ਅਪਡੇਟ ਕੀਤਾ ਜਾ ਰਿਹਾ ਹੈ। ਇਹ ਸ਼ੋਅ ਜਿਹੜਾ ਤੁਸੀਂ ਸੁਣ ਰਹੇ ਹੋ, ਇਹ ਅਸੀਂ ਕੱਲ ਸ਼ਾਮ ਸੱਤ ਵਜੇ ਮੁਕੰਮਲ ਇਹਦੀ ਰਿਕਾਰਡਿੰਗ ਕੀਤੀ ਸੀ। ਸੋ ਇਸ ਕਰਕੇ ਉਸ ਤੋਂ ਬਾਅਦ ਬਹੁਤ ਸਾਰੀਆਂ ਜਿਹੜੀਆਂ ਵੋਟ ਸ਼ੇਅਰ 'ਚ ਤਬਦੀਲੀਆਂ ਨੇ, ਉਹ ਆ ਸਕਦੀਆਂ ਨੇ। ਸੋ ਬਹੁਤ ਬਹੁਤ ਧੰਨਵਾਦ ਵੈਂਕਟ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੀ ਅਸਹਿਮਤੀ ਸਿਰ ਮੱਥੇ, ਸਾਡੇ ਨਾਲ ਆਪਣਾ ਵਿਚਾਰ ਸਾਂਝਾ ਕਰੋ, ਅਸੀਂ ਤੁਹਾਡਾ ਵਿਚਾਰ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।